ਉਹ ਤੁਹਾਨੂੰ ਸਭ ਨੂੰ ਪਤਾ ਕਿ ਕਿਵੇਂ ਭਾਨੇ ਸਿੱਧੂ ਨਾਲ ਤੱਕਾ ਹੋਇਆ ਤੇ ਪਹਿਲਾਂ ਵੀ ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ ਕਿ ਝੋਟੇ ਦੇ ਨਾਲ ਵੀ ਤੱਕਾ ਹੋਇਆ ਜੋ ਮਾਨਸਾਲਾ ਝੋਟਾ ਨਸ਼ਿਆਂ ਦੇ ਖਿਲਾਫ ਉਹਨੇ ਮਹਮ ਬਿੱਡੀ ਹੋਈ ਹੈ ਕਦੇ ਉਤੇ ਹਮਲਾ ਕਰਾ ਦਿੱਤਾ ਜਾਂਦਾ ਸੀ ਕਿਤੇ ਉਹਨੂੰ ਕੁਛ ਕਹਿ ਦਿੱਤਾ ਜਾਂਦਾ ਸੀ ਕਦੇ ਕੁਛ ਬੱਜ ਅੱਜ ਸਚਾਈ ਉਹਦੇ ਮੂੰਹੋਂ ਸੁਣਨੀ ਆ ਮੈਂ ਉਹਨੂੰ ਐਡ ਲਗਿਆਂ ਕਰਨਾ ਤੇ ਉਹ ਆਪਣੇ ਮੂੰਹੋਂ ਦੱਸੂਗਾ ਕੀ ਕੁਛ ਹੋਇਆ ਕੀ ਕੁਛ ਨਹੀਂ ਹੋਇਆ ਇਸ ਕਰਕੇ ਪੰਜਾਬ ਦੇ ਲੋਕੋ ਐਵੇਂ ਆਪਣੇ ਆਪ ਨਾ ਤੁਸੀਂ ਕਹਿ ਦਿਆ ਕਰੋ ਵੀ ਆਹ ਨਹੀਂ ਹੋਇਆ ਆਹ ਨਹੀਂ ਹੋਇਆ ਹੁੰਦਾ ਇੱਥੇ ਸਭ ਕੁਝ ਹੈ ਪਰ ਕੋਈ ਮੂੰਹ ਖੋਲਣ ਨੂੰ ਤਿਆਰ ਨਹੀਂ ਕੋਈ ਬੋਲਣ ਨੂੰ ਤਿਆਰ ਨਹੀਂ ਕਿਉਂਕਿ ਲੱਤਾਂ ਥਰ-ਥਰ ਕੰਬਦੀਆਂ ਨੇ ਆ ਜਿਹੜੇ ਅੱਜ ਬਹੁਤ ਬੰਦੇ ਬੋਲ ਰਹੇ ਐ ਨਹੀਂ ਹੁੰਦਾ ਐ ਨਹੀਂ ਹੁੰਦਾ ਐ ਨਹੀਂ ਹੁੰਦਾ ਉਹਨਾਂ ਨੂੰ ਮੈਂ ਪੁੱਛਣਾ ਚਾਹਣਾ ਕਿ ਕਦੇ ਗਿਓ ਕਦੇ ਕੋਈ ਤਸੱਦ ਤੇ ਝੱਲੇ ਆ ਕਦੇ ਕਿਸੇ ਸੱਚ ਦੀ ਆਵਾਜ਼ ਚੱਕੀ ਆ ਬਸ ਹਾਂ ਲੱਤਾਂ ਖਿੱਚਣ ਲਈ ਜ਼ਰੂਰ ਆ ਜਾਂਦੇ ਹਾਂ ਲੱਤਾਂ ਖਿੱਚਣ ਲਈ ਜ਼ਰੂਰ ਆ ਜਾਂਦੇ ਹਾਂ ਜਦੋਂ ਕਿਹਦੇ ਲੱਤਾਂ ਖਿੱਚਣੀਆਂ ਨੇ ਜਦੋਂ ਕਿਸੇ ਦੇ ਕੋਈ ਪਰਚਾ ਪੈਂਦਾ ਉਹਨੂੰ ਉਹਨੂੰ ਵਡਾਵਾ ਦੇਣ ਲਈ ਜ਼ਰੂਰ ਆ ਜਾਂਨੇ ਹੋ ਸਰਕਾਰਾਂ ਦੇ ਹੱਕ 'ਚ ਖੜਨ ਲਈ ਜ਼ਰੂਰ ਆ ਜਾਂਨੇ ਹੋ ਐਵੇਂ ਪਹਿਲਾਂ ਮੈਨੂੰ ਲੋਕਾਂ ਨੂੰ ਕਹਿਣਾ ਚਾਹਣਾ ਕਿ ਤੁਹਾਡਾ ਇਤਿਹਾਸ ਲਿਖਿਆ ਜਾ ਰਿਹਾ ਪਹਿਲਾਂ ਵੀ 91 92 ਦੇ ਵਿੱਚ 84 ਦੇ ਵਿੱਚ ਸਾਡੇ ਬਹੁਤ ਸਿੱਖਾ ਗੂਏ ਗਦਾਰ ਸੀ ਉਹਨਾਂ ਦਾ ਇਤਿਹਾਸ ਵੀ ਅੱਜ ਲਿਖਿਆ ਪਿਆ ਕਿਤਾਬਾਂ ਦੇ ਵਿੱਚ ਇਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਜਿਹੜੇ ਅੱਜ ਲੱਤਾਂ ਖਿੱਚਦੇ ਆ ਜਿਹੜੇ ਜੈਲਸ ਕਰਦੇ ਆ ਜਾਂ ਜਿਹੜੇ ਆ ਖੇਡਦੇ ਆ ਕੰਟਰੋਵਰਸੀ ਖੇਡਦੇ ਆ ਵੀ ਇਧਰੋਂ ਵੀਡੀਓ ਆ ਜੇ ਉਧਰੋਂ ਆ ਜੇ ਉਹਨਾਂ ਲੋਕਾਂ ਨੂੰ ਕਹਿਣਾ ਉਹ ਭਰਾਵੋ ਤੁਹਾਡਾ ਇਤਿਹਾਸ ਲਿਖਿਆ ਜਾਊਗਾ ਲਿਖਿਆ ਜਾਊਗਾ ਤੁਹਾਡਾ ਇਤਿਹਾਸ ਇਸ ਕਰਕੇ ਮੈਂ ਛੋਟੇ ਬਾਈ ਨੂੰ ਐਡ ਕਰਦਾ ਤੇ ਐਡ ਕਰਕੇ ਉਹਨੂੰ ਪੁੱਛਦਿਆਂ ਵੀ ਕੀ ਕੁਝ ਹੋਇਆ ਮੈਂ ਬਾਈ ਪਰਮੇਂਦਰ ਨੂੰ ਕਹਿਣਾ ਚਾਹਣਾ ਕਿ ਬਾਈ ਰਿਕਵੈਸਟ ਜਰੂਰ ਭੇਜਿਓ ਤੁਹਾਨੂੰ ਲਾਈਵ ਕਰ ਦਈਏ ਬਾਈ ਰਿਕਵੈਸਟ ਭੇਜ ਦੇ ਪ੍ਰਵਿੰਦਰ ਸਿੰਘ ਝੋਟਾ ਜੀ ਨੂੰ ਬੇਨਤੀ ਹੈ ਬਾਈ ਰਿਕਵੈਸਟ ਭੇਜ ਦਿਓ ਤੇ ਤੁਹਾਨੂੰ ਐਡ ਕਰ ਲਈਏ ਗੱਲਬਾਤ ਸਾਰੀ ਕਰਨੀ ਹੈ ਕਿ ਕਿਵੇਂ ਕੀ ਹੁੰਦਾ ਮੈਂ ਭੇਜ ਤੀਆ ਬਾਈ ਤੇ ਬਾਈ ਝੋਟਾ ਵੀ ਜੁਆਇਨ ਹੋਣ ਵਾਲਾ ਤੇ ਸਾਰੀ ਗੱਲਬਾਤ ਆਪਾਂ ਕਰਦੇ ਆਂ ਹਾਂਜੀ ਜੀ ਖਾਲਸਾ ਜੀ ਹਾਂਜੀ ਬਾਈ ਪ੍ਰਵਿੰਦਰ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦੀ ਖਾਲਸਾ ਵਾਹਿਗੁਰੂ ਜੀ ਫਤਿਹ ਹੋ ਗਿਆ ਜੀ ਮੈਂ ਥੋੜਾ ਰੈਕਟ ਕਰਾਉਣਾ ਥੋੜੀ ਸਕਰੀਨ ਤੇ ਹਾਂਜੀ ਹਾਂਜੀ ਨੈਟਵਰਕ ਪ੍ਰੋਬਲਮ ਆ ਤੁਹਾਡੀ ਬਾਈ ਫੋਟੋ ਨਹੀਂ ਆ ਰਹੀ ਹਾਂ ਮੇਰੀ ਫੋਟੋ ਪਤਾ ਨਹੀਂ ਗੱਲ ਰੈਕਟ ਕਰ ਥੋੜਾ ਜਮੈਂ ਤੁਮ ਥੋੜਾ ਕਿਤੇ ਨੈਟਵਰਕ ਚ ਹੋ ਜਾਓ ਤੇ ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਆਂ ਹਾਈ ਫਾਈ

ਠੀਕ ਹੈ ਭਾਈ ਚੜ੍ਹਦੀ ਕਲਾ ਇੱਕ ਨਾ ਕਈ ਜਦੋਂ ਆਪਣੇ ਨੌਜਵਾਨਾਂ ਤੇ ਤਸੱਦਦ ਹੁੰਦਾ ਪਹਿਲਾਂ ਵੀ ਹੁੰਦਾ ਰਿਹਾ ਪਿਛਲੇ ਸਮਿਆਂ ਦੇ ਵਿੱਚ ਤੇ ਕੁਝ ਕੁ ਗद्दार ਬੰਦੇ ਜਿਹੜੇ ਹੁੰਦੇ ਆ ਉਹਨਾਂ ਦਾ ਇਤਿਹਾਸ ਅੱਜ ਵੀ ਲਿਖਿਆ ਪਿਆ ਜਦੋਂ ਜਦੋਂ ਸਾਡੇ ਤਸੱਦਦ ਹੋਇਆ ਉਹਨਾਂ ਨੇ ਸਰਕਾਰਾਂ ਦੀ ਹਾਮੀ ਭਰੀ ਆ ਹਮੇਸ਼ਾ ਹੀ ਤੇ ਅੱਜ ਵੀ ਕੁਝ ਕੁ ਬੰਦੇ ਮੈਂ ਦੇਖ ਰਿਹਾ ਇੱਕ ਦੋ ਦਿਨਾਂ ਦੇ ਉਹ ਉਹ ਨਾ ਭਾਨੇ ਤੇ ਦੋਸ ਲਾਰੇ ਨੇ ਵੀ ਤਸੱਦਦ ਨਹੀਂ ਹੋਇਆ ਤੁਸੀਂ ਪਹਿਲਾਂ ਜੇਲ੍ਹ ਜਾ ਕੇ ਆਏ ਹੋ ਭਾਈ ਤੁਹਾਡੇ ਲਈ ਜਿੰਨਾ ਕਿ ਸਾਥੋਂ ਜੋਰ ਲੱਗਿਆ ਅਸੀਂ ਲਾਇਆ ਧਰਨਾ ਲਾਇਆ ਜਾਂ ਤੁਹਾਡੇ ਲਈ ਪ੍ਰਚਾਰ ਕੀਤਾ ਸਭ ਕੁਝ ਕੀਤਾ ਤੁਸੀਂ ਦੱਸੋ ਕਿ ਜੇਲ੍ਹ ਦੇ ਵਿੱਚ ਕੀ ਕੁਝ ਹੁੰਦਾ ਹੈ ਬਾਈ ਕਿੰਨਾ ਤਤਦ ਹੁੰਦਾ ਹੈ ਪਹਿਲਾਂ ਤਾਂ ਸਾਰੇ ਇਹ ਤਾਂ ਕੁਝ ਨਾ ਕੋਈ ਨਾ ਕੋਈ ਹੋਇਆ ਇਹਨਾਂ ਨੂੰ ਤਹ ਬੋਲਦੇ ਹੁੰਦੇ ਨੇ ਉਹ ਚੱਕਾ ਇੱਥੇ ਇਹਨਾਂ ਨੇ ਹੂੰ ਪਾਣੀ ਪੀਚ ਪਾਣੇ ਨਾਲ ਹੀ ਆਪਾਂ ਨੂੰ ਦੇ ਲਈ ਹੋ ਕਿ ਖੜਿਆ ਆਜਾ ਪਤਾ ਸਭ ਕਪਾਈ ਚੱਕਿਆ ਪਾਣੀ ਦੀ ਸੂਰਤ ਬਾ ਮਾ ਜੱਕੇ ਤੱਕ ਕਰਾਰ ਨਹੀਂ ਕਰਿਆ ਹੂੰ ਪਾਣੀ ਨਾਲ ਸਾਡ ਕੇ ਪੱਤ ਕੇ ਮੈਨੂੰ ਚੱਕਿਆ ਹੂੰ ਲੈ ਆਓ ਬਈ ਚਲੋ ਉਹਨੂੰ ਪਤਾ ਤੋਂ ਗੱਲਾਂ ਹੋ ਜਾਂਦੀਆਂ ਨੇ ਜਿਹੜੇ ਕੋਲ ਕਟਾਈ ਕਿ ਲੋ ਨੇ ਕੰਪਨੀ ਦੇ ਤੇ ਬਟਿਕਾਂ ਦੇ ਪਾਣੇ ਸਭੀ ਕੋਈ ਕੀ ਕਰੀਆ ਪਤਾ ਉਹ ਫੜ ਕੇ ਖਰਾਕ ਕੇ ਆਇਆ ਤੇ ਆਪ ਆਪਾਂ ਨੇ ਪਰਿਵਾਰ ਨੂੰ ਦੇਖ ਸਭ ਕੋ ਪਰਖਿਆ ਕਰਾਵਾਂਗੇ ਇੱਕ ਆਵਾਜ਼ ਪੁੱਛ ਰਿਹਾ ਬਾਈ ਜਿਹੜੇ ਦੇਖ ਰਹੇ ਨੇ ਲਾਈਵ ਆਵਾਜ਼ ਦੱਸ ਦੋ ਸਹੀ ਆ ਰਹੀ ਏ ਝੋਟੇ ਦੀ ਮੈਨੂੰ ਤਾਂ ਥੋੜੀ ਆਵਾਜ਼ ਚ ਪ੍ਰੋਬਲਮ ਲੱਗਦੀ ਏ ਬਾਈ ਆਹ ਲਿਖਿਆ ਬਾਈ ਨੇ ਕਿਹਾ ਝੋਟੇ ਦੀ ਆਵਾਜ਼ ਸਾਫ਼ ਨਹੀਂ ਹਾਂ ਸਾਫ਼ ਨਹੀਂ ਆ ਰਹੀ

ਕੁਣ ਬੰਦਾ ਕੱਸ ਤੇ ਉਹ ਬੰਦੇ ਦੇ 100 ਬੰਦਾ ਖਵਾ ਪਾਣ ਦੇ ਕਬਾਹ ਹੋਣੇ ਕਵਾਹੀ ਦੇਖ ਤੇ ਪਾ ਫੇਦੇ ਮੇਰੇ ਸਾਹਮਣੇ ਖਾਸ ਤੇ ਮੈਂ ਕੋਲੇ ਹਾਂ ਉਹ ਬੰਦਾ ਕਿਹਨਾਂ ਕੰਦ ਰਕਰਾ ਪਾਸ ਹੋਣਾ ਉਹ ਤੇ ਪਰਚਾ ਕਰਾਇਆ ਜਾਵੇ 2240 ਕਿਹਨੇ ਹਿਊਮਨ ਰਾਈਟਾਂ ਮੇਰੇ ਤੇ ਮੇਰੇ ਤੇ ਪਕੜਾ ਜਿਹੜਾ ਲਗਾਣੇ ਦੇ ਕੰਮ ਅੱਜ ਹੂੰ ਮੈਂ ਦਾ ਅੱਜ ਕੀ ਉਸਤਾ ਦੇ ਰੇ ਮੈਨੂੰ ਉੱਪਰ ਆਉਂਦੇ ਨੇ ਪਰ ਉਹ ਚੱਕ ਦੇ ਨੇ ਸਾਡਾ ਬਾੜ ਬਾਉਂ ਦਾ ਪਾਰ ਤੇ ਪਤਾ ਮਾਰ ਤੋਰ ਦੇ ਬਨੇ ਕਿ ਕਿੰਨੇ ਕਾਂ ਦੇ ਕੰਮ ਹੋਏ ਤੋਂ ਜੱਪੀ ਮੇਰੇ ਪਿਓ ਨੇ ਇੱਕੋ ਨਹੀਂ ਚੜ ਪਿਆ ਲੰਗਿਆ ਪੰਥ ਚੇਰਮੈਨ ਤੋਂ ਤੰਗਰਾ ਭਾਏ ਨੇ ਇੱਕ ਤਾਂ ਕੋਈ ਬਾਤ ਕੋਈ ਨਾ ਹੋਵੇ ਹਾਂ ਪਤਾ ਮਾਰ ਤੇਰੇ ਕੱਤੇ ਕਰਦੇ ਪਤਾਹਤ ਕਰ ਜਾਂਦੇ ਮੇਰੀ ਤਰ੍ਹਾਂ ਯੋਜ ਬੰਦਾਗਾ ਮੇਰੇ ਪਿੰਡ ਦਾ ਕਮਾਂਡ ਕਰਾ ਧੱਕੇ ਮਾਰ ਕੇ ਕੋਣ ਕੋਈ ਨਹੀਂ ਕੋਈ ਲੀ ਟੂ ਧੇਵਾ ਹੁੰਦਾ ਕੁਝ ਸਾਲ ਆਪੇ ਲਾਈਵ ਇਹ ਬਾਰ ਖੋਲਦੋਂ ਨਾ ਮੇਰੇ ਪ੍ਰਯੋਗ ਉਂਗਲ ਵਿੱਚ ਆਉਂਦੀ ਹੈ ਮੇਰੇ ਮੇਰੀ ਉਂਗਲ ਛੱਟ ਮਾਈ ਦੀ ਬਾਹਰੋਂ ਕਿਉਂ ਲਕਤਾ ਮੂਕੀਆ ਡੰਡੇ ਇੱਕ ਤਾਂ ਫੋਕਸ ਮਾਰਦੇ ਨੇ ਜਦੋਂ ਵੀ ਵੀਡੀਓ ਵਿੱਚ ਮੇਰੇ ਪਿਆਉਣ ਨੂੰ ਧੱਕੇ ਮਾਰਨ ਇਥੋਂ ਜਦੋਂ ਮੈਨੂੰ ਫੜ ਕੇ ਗੱਡੀ 'ਚ ਨੰਗੇ ਬਾਤ ਨੂੰਗੇ ਸੇਰਾ ਪੂਰੇ ਕਪਾਟੇ ਕਾ ਗੱਡੀ ਛੱਟਲਣ ਨੇ ਗੱਡੀ ਛੱਟਲਣ ਸਿੱਚੋਂ ਹੁੰਦਾ ਇੱਕ ਤਾਂ ਆਈਓ ਹੁੰਦਾ ਇਨਵੈਸਟੀਗੇਸ਼ਨ ਅਫਸਰ ਇਹਦਾ ਆਈਓ ਹੁੰਦਾ ਇਹ ਜਿੰਮੇਵਾਰੀ ਹੁੰਦੀ ਇੱਕ ਤਾਂ ਇੱਕ ਹੋਰ ਸੀ ਨਾਲ ਉਹ ਮੇਰੇ ਨਲਾਂ ਨੂੰ ਦਿੰਦਾ ਹੈ ਤੇ ਮੂਰਤ ਆ ਨਾ ਮੈਂ ਨੁਕਤੀਆਂ ਗਾਣਾ ਕਰਦਾ ਮੈਂ ਤੇਰੇ ਨੂਨ ਆ ਮਿਰਚਾਂ ਪਾਉਂਗਾ ਮੈਂ ਤੇਰੇ ਇੱਕ ਵਰਸਾਰਾ ਮਾਤੂ ਜਿਹੜਾ ਕੋਸਤਾ ਕਰ ਲੈ ਯਾਰ ਜੋਰ ਲਾ ਲਾ ਆਪਦਾ ਉਸ ਤੋਂ ਬਾਅਦ ਮੈਨੂੰ ਕਰਦਾ ਪੂਰਾ ਫਿਰ ਮੇਰਾ ਇੱਕ ਯਾਗੀ ਜਾਂ ਡਾਕਟਰ ਵਾਲਾ ਜੇ ਤੁਮ ਆਪਦਾ ਪੁਲਿਸ ਲੈ ਤਾ ਮੈਡੀਕਲ ਪਾਉਂਦੇ ਨੇ ਕਿਹਾ ਮੇਰਾ ਤਾਂ ਇਹ ਮੈਡੀਕਲ ਮੰਨਦੀ ਜੱਜ ਦੇ ਕਹਿ ਰਿਹਾ ਵੀ ਇਹ ਮੈਡੀਕਲ ਮੰਨਣਾ ਚਾਹਤਾ ਨਹੀਂ ਦਾਜੀ ਉਹ ਕਹਿੰਦਾ ਨਹੀਂ ਆਪੇ ਕੋਈ ਮੈਡੀਕਲ ਕੋ ਬਾਤ ਹੈ ਮੇਰੇ ਨੂੰ ਥੋੜਾ ਮਾਰਦਾ ਪੰਜ ਰੱਖਿਓ ਉਹ ਉਸ ਦਿਨੂ ਤੋ ਤੇ ਬਾਜ ਨਹੀਂ ਤੇਰੀ ਬਾਜ ਨਹੀਂ ਸਹੀ ਆ ਰਹੀ ਬਾਜ ਨਹੀਂ ਸਮਝ ਲੱਗ ਰਹੀ ਲੋਕਾਂ ਨੂੰ ਜਿਆਦਾ ਤੇਰਾ ਤੇਰਾ ਫੋਨ ਕਿਸੇ ਇਥੇ ਬਲੂਟੁੱਥ ਨਾਲ ਨਾਲ ਜੁੜ ਰਿਆ ਹੋਵੇ ਆ ਆ ਆ ਪਹਿਲਾਂ ਫੋਨ ਸੈਟਿੰਗ ਕਰ ਆਪਾਂ ਦੁਵਾਰੇ ਲਾਈਵ ਹੁੰਨੇ ਕੋਈ ਨਹੀਂ ਭਰਾ ਸਾਰੇ ਦੁਵਾਰੇ ਦੇਖਣਗੇ ਕੋਈ ਵੀ ਗੱਲ ਸਮਝ ਨਹੀਂ ਆਜੀ ਭਾਈ ਬਿਲਕੁਲ ਵੀ ਨਹੀਂ ਆ ਰਹੀ ਬਿਲਕੁਲ ਵੀ ਮੈਂ ਤੁਹਾਨੂੰ ਦੂਜੇ ਪੇਜ ਤੋਂ ਦੂਜ ਨੂੰ ਰੂਬ ਕਰਦੇ ਦੂਜੇ ਪੇਜ ਲਾਈਵ ਨਾ ਕੱਟ ਤੈਨੂੰ ਦੂਜੇ ਪੇਜ ਤੋਂ ਰੈਕਡ ਦੇਦਾ ਮੈਂ ਭੇਜੋ ਜੀ ਭੇਜੋ ਅਬ ਆਜ ਦੀ ਪ੍ਰੋਬਲਮ ਹੈ ਸੋ ਸਾਰੀ ਗੱਲਬਾਤ ਆਪਾਂ ਕਰਦੇ ਆਂ ਤੇ ਗੱਲਬਾਤ ਕਰਕੇ ਸਾਰੀ ਝੋਟੇ ਨੂੰ ਪੁੱਛਾਂਗੇ ਕਿ ਕੀ ਕੁਛ ਉਹਦੇ ਨਾਲ ਹੋਇਆ ਹਨ ਤੇ ਸਾਰੀਆਂ ਗੱਲਾਂ ਬਾਤ ਆਪਾਂ ਕਰਦੇ ਆਂ ਸ਼ੇਅਰ ਕਰੀ ਚੱਲਿਓ ਬਾਤ ਤੋਂ ਬਾਤ ਤੇ ਦੂਜੇ ਪੇਜ ਤੋਂ ਕੋਈ ਨਹੀਂ ਰਿਕਵੈਸਟ ਆਉਂਦੀ ਆਪਾਂ ਦੇਖਦੇ ਆਂ ਸ਼ੇਅਰ ਕਰੀ ਚੱਲੋ ਜਿਹੜੇ ਜਿਹੜੇ ਭਰਾ ਦੇਖ ਰਹੇ ਨੇ ਝੋਟੇ ਨਾਲ ਸਾਰੀ ਗੱਲਬਾਤ ਕਰਾਉਣੀ ਹੈ ਤੁਹਾਡੀ ਹਾਂਜੀ ਬਾਈਰੂਖ ਖਾਲਸਾ ਬਾਈ ਵੀ ਫਤਿਹ ਹੁਣ ਸਹੀ ਆ ਰਹੀ ਐ ਮੈਂ ਬਾਈਰੂਖ ਖਾਲਸਾ ਬਾਈ ਫਤਿਹ ਹੁਣ ਸਹੀ ਆ ਰਹੀ ਐ ਅੱਛਾ ਬ్రో ਫੋਨ ਚ ਪ੍ਰੋਬਲਮ ਹੋਊਗੀ ਗੱਲ ਆਇਆ ਬਾਈ ਹੂੰ ਆਪਾਂ ਸ਼ੂ ਤੋਂ ਆਰ ਲੈਣਾ ਪਹਿਲਾਂ ਨੂੰ ਹਾਂ ਸ਼ੂ ਤੋਂ ਕਰਦਾ ਵੀ ਜਦੋਂ ਇਹ ਮੇਰੇ ਘਰੇ ਆਉਂਦੇ ਨੇ ਮੇਰਾ ਦਰਵਾਜ਼ਾ ਬੰਦ ਹੁੰਦਾ ਹੈ ਪਹਿਲਾਂ ਗੱਡੀ ਲੈ ਕੇ ਆਉਂਦੇ ਨੇ ਮੈਂ ਉਹਨੂੰ ਉੱਤੋਂ ਕਹਿ ਦਿੰਦਾ ਵੀ ਭਾਈ ਅਸੀਂ ਆਪੇ ਸ਼ੋਮਗਦੋਹੇ ਮੁੜ ਜਾਂਦੇ ਨੇ ਉਸ ਤੋਂ 10 ਮਿੰਟਾਂ ਬਾਅਦ ਹੀ ਸਾਡੇ ਘਰੇਗਾ ਆਜਾ ਅੰਦਰ ਸਾਡੇ ਕਮਾਂਡੀ ਮੇਰੇ ਬਾਪਾ ਬਾਰ ਖੋਲ੍ਹੀ ਕੋਸ਼ਿਸ਼ ਕਰਦਾ ਤਿੰਨ ਗੱਡੀਆਂ ਲਾਇਆ ਕੇ ਜਿਵੇਂ ਮੈਂ ਕੋਈ ਬਾਲਾ ਵੱਡਾ ਬਦਮਾਸ਼ ਹਾਂ ਇੱਕਦਮ ਆਉਂਦਾ ਹੈ ਮੇਰੇ ਬਾਪਾ ਸੱਬਾ ਲਾਉਣ ਦੀ ਕੋਸ਼ਿਸ਼ ਕਰਦਾ ਲੱਤਾਂ ਮਾਰਨ ਲੱਗ ਪਏ ਨੇ ਗੇਟ 'ਚ ਉਹ ਮੇਰੇ ਬਾਪੇ ਦੀ ਉਂਗਲ ਵਿੱਚ ਆ ਜਾਂਦੀ ਹੈ ਮੈਂ ਨਾਲ ਜ਼ੋਰ ਲਾਉਣਾ ਮੇਰੇ ਬਾਪੇ ਦੇ ਬਾਹਰੋਂ ਕੋਲ 62000 ਤੇਰੇ ਬਾਪੇ ਨੇ ਚਲ ਮੈਡੀਕਲ ਨਹੀਂ ਕਰਾਇਆ ਮੇਰਾ ਮੈਡੀਕਲ ਕਰਾਇਆ ਸੀਗਾ ਉਸ ਤੋਂ ਬਾਅਦ ਮੇਰੇ ਉੱਪਰ ਚੜਦੇ ਨੇ ਸਿੱਧਾ ਉੱਪਰ ਚੜਾਉਂਦੇ ਨੇ ਕੰਧਾਂ ਟੱਪਿਆਉਂਦੇ ਨੇ ਦੂਜੀਆਂ ਕੰਧਾਂ ਬਾਹਰ ਤਾਂ ਖੁੱਲਦਾ ਨਹੀਂ ਆ ਦੋਨੇ ਪਾਸਿਓ ਮੈਂ ਤੁਹਾਨੂੰ ਦਿਖਾ ਬੀਨੂੰ ਮੇਰੇ ਆਮ ਆਦਮੀ ਪਾਰਟੀ ਦਾ ਚੇਅਰਮੈਨ ਮੇਰਾ ਭਰਾ ਬਣਿਆ ਹੋਇਆ ਸੀ ਦੋ ਪਾਈ ਉਹਦੇ ਨਾਲ ਨਾਲ ਮਰੇ ਹੋਏ ਨੇ ਉਹਦੀ ਕਹਾਂ ਤਾਂ ਆਪ ਜਣੇ ਪਿੱਛੇ ਸਾਡੇ ਵਿਚਾਰੇ ਸਾਡੇ ਪੰਡਤ ਭਰਾ ਨੇ ਉਹਨਾਂ ਨੂੰ ਡਰਾ ਕੇ ਟੱਪਿਆਉਂਦੇ ਨੇ ਜਦੋਂ ਟੱਪਿਆਉਂਦੇ ਨੇ ਆਉਂਦੇ ਨੇ ਮੇਰੇ ਬੱਚੇ ਹੁੰਦੇ ਨੇ ਛੋਟੇ ਛੋਟੇ ਡਲ ਕੇ ਬੈਡਾ ਥੱਲੇ ਵੜ ਜਾਂਦੇ ਨੇ ਉਹ ساری ਉਮਰ ਹੋਊ ਮੈਂ ਤੁਹਾਨੂੰ ਗੱਲਾਂ ਕਹਾ ਦੱਸੂਗਾ ਮੇਰੀ ਮਿਸੇ ਵੀਡੀਓ ਬਣਾਈ ਜਾਂਦੇ ਨੇ ਉਹ ਤੱਕਾ ਮਾਰ ਕੇ ਕੋਈ ਨਾ ਲੈਣੀ ਕਾਂਸਟੇਬਲ ਹੀ ਹੁੰਦਾ ਮੇਰੇ ਬਾਲਾਂ ਮੇਰੇ ਪਿਓ ਨੂੰ ਤੱਕਾ ਮਾਰ ਜਾਂਦਾ ਪੌੜੀਆਂ 'ਚ ਪੂਰਾ ਜਲੀਲ ਕਰਾਇਆ ਜਾਂਦਾ ਇੱਥੋਂ ਮੈਨੂੰ ਫੜ ਕੇ ਗੱਡੀ ਸੱਟ ਲੈਣੇ ਗੱਡੀ 'ਚ ਮੇਰੇ ਬਾਲ ਪੜਦਾ ਤੇ ਆਈਓ ਨਹੀਂ ਕਰਦਾ ਜਿਹੜਾ ਉਹਦੇ ਨਾਲ ਇੰਸਪੈਕਟਰ ਹੁੰਦਾ ਗੁਰਤੇਜ ਸਿੰਘ ਉਹ ਲੋ ਕਰਦਾ ਹਣਾ ਉਹ ਆਈਓ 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 ਦਾ ਹੱਕ ਹੁੰਦਾ ਆਪਦੇ ਆਈਓ ਦੇ ਆਪਸ ਪਰਧ ਹੋ ਜਾਂਦੇ ਆ ਆਈਓ ਨਹੀਂ ਕੁਛ ਕਰਦਾ ਕੋਰ ਸਿੰਘ ਹੁੰਦਾ ਮੇਰੇ ਦਾੜੀ ਨੂੰ ਮੇਰੇ ਨਲਾਂ ਨੂੰ ਮਰੋੜਾ ਦਿੰਦਾ ਮੇਰੇ ਮੂੰਹ ਤੇ ਬਹਿ ਜਾਂਦਾ ਮੈਨੂੰ ਲੰਬਾ પાਕੇ ਮੂੰਹ ਦੇ ਉੱਤੇ ਬਹਿ ਕੇ ਆ ਮੂੰਹ ਰਗੜਦਾ ਮੇਰੇ ਨਲਾਂ ਨੂੰ ਮਰੋੜਾ ਮੋੜ ਮੈਨੂੰ ਗੰਦੀਆਂ ਗਾਲਾਂ ਕੱਢਦਾ ਮਾਵਾ ਪਹਿਣਾਂ ਦੀਆਂ ਮੈਂ ਤੇਰੇ ਮਿਰਚਾਂ ਪਾਉਂਗਾ ਤੈਨੂੰ ਮੈਂ ਬਣਾਉਂਗਾ ਸਿੰਘ ਤੈਨੂੰ ਮੈਂ ਬਿਕਣੋਂ ਹਟਾਉਂਗਾ ਨਸ਼ੇ ਬਹੁਤ ਜਲੀਲ ਕਰਦਾ ਥਾਣੇ ਚ ਲਿਜਾ ਕੇ ਮੇਰਾ ਮੈਡੀਕਲ ਕਰਵਾਉਂਦੇ ਨੇ ਪੁਲਿਸ ਲੈਣ ਦੇ ਡਾਕਟਰ ਤੋਂ ਮੈਂ ਕਹਿਆ ਇਹਦਾ ਪੁਲਿਸ ਲੈਣ ਦਾ ਸੁਡਾ ਆ ਡਾਕਟਰ ਹੈ ਮੇਰਾ ਹਾਊਸ ਸਿਵਲ ਹਸਪੀਟਲ ਚ ਮੈਡੀਕਲ ਕਰਵਾਇਆ ਜਾ ਉਦੋਂ ਕਰਾ ਕੇ ਜੱਜ ਦੇ ਭੇਜਣਾਂ ਮੈਂ ਜੱਜ ਇਸ ਦੇ ਦੌਰਾਨ ਇਹਨਾਂ ਨੂੰ ਐ ਹੁੰਦਾ ਹੈ ਮੈਡੀਕਲ ਤਾਂ ਹੋ ਗਿਆ ਝੂਠੇ ਕਿਹੜਾ ਬੋਲਣਾ ਚੱਜਦੇ ਵੀ ਮੈਡੀਕਲ ਕਰਨ ਤੋਂ ਬਾਅਦ ਇਹ ਮੇਰੇ ਮੁੱਕੇ ਮਾਰਦਾ ਔਰ ਉਹ ਮੇਰਾ ਆਈਓ ਨਾ ਹੋਣ ਦੇ ਬਾਅਦ ਉਹੀ ਬੰਦਾ ਇੱਕੋ ਹੀ ਬੰਦਾ ਇੱਥੇ ਮੁੱਕੇ ਮਾਰਦਾ ਤੂੰ ਸਰਕਾਰ ਖਿਲਾਫ ਬੋਲਦਾ ਕਰਦਾ ਤੂੰ ਕੋਸ ਖਿਲਾਫ ਬੋਲਦਾ ਤੂੰ ਨਸ਼ੇ ਫੜਨ ਨੂੰ ਕੌਣ ਹੁੰਦਾ ਜਗਤ ਦੀਆਂ ਗਾਲਾਂ ਕਰਦਾ ਤੇਰੇ ਮਿਰਚਾਂ ਤੱਕੂਂਦਰੇ ਮਾਂ ਤੂੰ ਕਰ ਲੈਣਾ ਉਸ ਕਰਨਾ ਯਾਰ ਮੈਂ ਵੀ ਗੰਦੀਆਂ ਗਾਲਾਂ ਕੱਢ ਦਿੰਦਾ ਮੂਰੋ ਕੋਈ ਚੱਕਰ ਵਾਲੀ ਗੱਲ ਨਹੀਂ ਹਮ ਆਪਾਂ ਕਹੀ ਮੈਂ ਡਰਦਾ ਨਹੀਂ ਮੈਨੂੰ ਕਹਿੰਦਾ ਤੂੰ ਬੋਲੇਗਾ ਮੈਂ ਆਹੀਂ ਬੋਲੂਗਾ ਹੋਰ ਕੋਈ ਅਫਸਰ ਉੱਥੇ ਆਉ ਤੇ ਇਹ ਮੈਨੂੰ ਨੰਗੇ ਪਿੰਡੇ ਖੁੱਲੇ ਵਾਲਾ ਕੋਰਟ ਚ ਪੇਸ਼ ਕਰਦੇ ਨੇ ਜਿਹੜੀ ਮੈਂ ਕੱਲ ਫੋਟੋ ਪਾ ਕੇ 26 ਜਨਮਦੀ ਦਾ ਬਿਆੰਗ ਕਰਿਆ ਸੀ ਵੀ ਸਾਡੇ ਵੱਲੋਂ ਮੁਬਾਰਕਾਂ 26 ਜਨਮਦੀ ਜੀ ਸਾਡੀਆਂ ਕਰੀਏ 26 ਜਨਮਦੀਆਂ ਸਾਨੂੰ ਤਾਂ ਇਹ ਨੰਗੇ ਪਿੰਡੇ ਕੋਟਾਂ ਚ ਪੇਸ਼ ਕਰਦੇ ਨੇ ਤੇ ਉਹਨਾਂ ਨੂੰ ਐਨ ਕੱਲਵਾ ਕੇ ਲੰਨੇ ਗੈਂਗਸਟਰ ਤੇ ਹੁਣ ਪਾ ਨੀ ਦੀ ਵੀਡੀਓ ਦੇਖ ਕੇ ਰੋਣਾ ਹੀ ਆਉਂਦਾ ਇਹੋਦੇ ਸਿਰ ਨੂੰ ਐਂ ਮਰੋੜਦੇ ਨੇ ਐਂ ੱਟਕੇ ਮਾਰਤ ਕਰਦੇ ਨੇ ਆਉਂਦੇ ਆ ਨਾ ਹਾਂ ਗੈਂਗਸਟਰਾਂ ਨੂੰ ਲਿਆਉਂਦੇ ਆ ਇਹ ਬਾਈ ਐਨ ਵਿਚਾਰੇ ਨਾਲ ਗੱਲਾਂ ਕਰਦੇ ਹੱਸਦੇ ਆ ਖੇਡਦੇ ਆ ਹਾਂ ਪਰ ਇੱਕ ਸਮਾਜ ਸੇਵੀ ਨੂੰ ਜਿਹੜਾ ਬੰਦਾ ਪੰਜਾਬ ਲਈ ਕੰਮ ਕਰ ਰਿਹਾ ਹੈ ਉਹ ਖਲੇ ਤੱਕਾ ਮੁੱਕੀ ਨਾਲ ਗੱਡੀਆਂ ਸਿਰਦਾ ਉਸ ਤੋਂ ਬਾਅਦ ਦਾ ਪ੍ਰਸ਼ੀਧਰ ਸਮਝਾ ਦੱਸਦਾ ਮੈਂ ਉਸ ਤੋਂ ਬਾਅਦ ਮੈਨੂੰ ਇਹ ਉੱਤੇ ਜੇਲ੍ਹ ਸ਼ਿਫਟ ਕਰਿਆ ਹੁੰਦੇ ਨੇ ਜੇਲ੍ਹ 'ਚ ਮੈਨੂੰ 295 ਵਾਲਾ ਹੱਤਾ ਹੁੰਦਾ ਜਿੱਥੇ ਜਿਹੜੇ ਗ੍ਰੰਥ ਸਾਹਿਬ ਦੀਆਂ ਜਾਂ ਪੱਗਾਂ ਲਾ ਕੇ ਬਿਆਰਮੀਆਂ ਕਰੀਆਂ ਹੁੰਦੇ ਨੇ ਜ਼ਿਆਦਾਤਰ ਉਹ ਜੋ ਕੁਝ ਨਿਰਦੋਸ਼ ਵੀ ਹੁੰਦੇ ਨੇ ਕੋਈ ਸਹੀ ਵੀ ਹੁੰਦੇ ਨੇ ਹਨਾ ਉਹਦੇ 'ਚ ਬੰਦ ਕਰਿਆ ਜਾਂਦਾ ਸਿਰਫ ਕੱਲੇ ਨੂੰ ਇੱਕ ਕੋਠੜੀ ਕੱਲੇ ਨੂੰ ਜਮ੍ਹਾਂ ਅਲੋਣ ਬੰਦੇ ਨੂੰ ਉੱਥੇ ਕੈਮਰੇ ਲਾਏ ਜਾਂਦੇ ਨੇ ਉਹ ਅੰਦਰ ਬਾਹਰ ਫਲਸ਼ ਜਿਹੀ ਲਾਉਂਦੇ ਕੱਲਾ ਹੂੰ ਫਿਰ ਜਦੋਂ ਮੇਰੇ ਕੈਮਰੇ ਲਾ ਆਂਦੇ ਨੇ ਫਿਰ ਮੇਰਾ ਹੱਥ ਦੁਖਿਆਲਾ ਹੁੰਦਾ ਢੰਗ ਕਿ ਢੁੰਕੇ ਗੱਲ ਕਰਾਂ ਮੈਂ ਇੱਕਾ ਥਣੋਂ ਡੰਡ ਲਾ ਲਾ ਦਿਹਾਉਣਾ ਸਾਰਾ ਕੋ ਦੇਖਦਾ ਉੱਥੇ ਮੈਂ ਕੁਝ ਤਾਂ ਕਹਿੰਦੇ ਡੀ ਜੇ ਅਰिजिनल ਪਾਇਆ ਡੀ ਜੇ ਨੇ ਕੌਣ ਲਵਾਇਆ ਮੈਂ ਬੰਤਮਾਨ ਦੇਖਦਾ ਮੈਨੂੰ ਫਿਰ ਮੈਂ ਜਿਹੜਾ ਕੋ ਸੁਣਦਾ ਮੈਂ ਇਥੋਂ ਮੈਂ ਕੈਮਰੇ ਸਾਹਮਣੇ ਕਰਦਾਗਾ ਜਾਣ ਪੁੱਛ ਕੇ ਕਰਦਾ ਬਹੁਤ ਕੁਝ ਕਰਦਾ ਜੇ ਮੈਂ 2 ਮਿੰਟ ਕੈਮਰੇ ਤੋਂ ਪਰਾਂ ਲੁੱਕ ਕੇ ਬਹਿ ਜਾ ਮੈਂ ਭੱਜ ਕੇ ਆਉਂਗੇ ਜੇ ਮੈਂ ਕੁਝ ਕਰਦਾ ਐਨੀਆਂ ਰੇਡਾਂ ਮਾਰੀਆਂ ਇਹਨਾਂ ਨੇ ਲੋਕ ਜਿਹੜਾ ਕੈਦੀਆਂ ਨੂੰ ਦੁਖੀ ਕਰਨੇ ਮਾਰੇ ਵਿੱਚ ਉਹ ਜੌਟੇ ਬੁਰਧ ਹੋਣ ਵੀ ਫੋਨ ਫਾੜਦੇ ਨੇ ਆ ਕੇ ਵੀ ਵਿਚਾਰੇ ਉਹ ਦੁਖੀ ਬੁਰਧ ਹੋਇਆ ਨਾ ਵੀ ਮੇਰੇ ਕਰਕੇ ਵੀ ਝੋਟੇ ਕਰਕੇ ਤਕਲੀਫ ਹੋ ਰਹੀ ਹੈ ਤੇ ਅੰਦਰ ਮੈਨੂੰ ਕੀ ਪਤਾ ਹੈ ਹੁਣ ਬਾਈ ਕੀ ਦਿੱਤਾ ਨਵੇਂ ਮਹੀਨੇ ਚ ਕੀ ਪਤਾ ਕੀ ਦਿੱਤਾ ਹੋਵੇ ਰੋਟੀ ਤੇ ਲਾ ਕੇ ਮਰਕਰੀ 6 ਮਹੀਨਿਆਂ ਨੂੰ ਬਤਾ ਦਕੋ ਕਿ ਉਹ ਦੂਬਾਦ ਨੂੰ ਪ੍ਰੋਬਲਮ ਆ ਰਹੀਆਂ ਨੇ ਬਾਹਰ ਆ ਕੇ ਬਹੁਤ ਜ਼ਿਆਦੀ ਮੈਥੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ ਮੈਥੋਂ ਜ਼ਿਆਦਾ ਤੁਰਿਆ ਨਹੀਂ ਜਾਂਦਾ ਮੇਰਾ ਹਾਰਟ ਕਮਜ਼ੋਰ ਹੋ ਗਿਆ ਪਤਾ ਨਹੀਂ ਕੀ ਹੋ ਗਿਆ ਇਕਦਾਂ ਮੈਨੂੰ ਇਹ ਗੱਲਾਂ ਮੈਂ ਕਹ ਦੱਸੀਆਂ ਨਹੀਂ ਤੈਨੂੰ ਦੱਸਤੀਆਂ ਅੱਜ ਮੈਂ ਕਾਹਨੂੰ ਦੱਸਣੀਆਂ ਨੇ ਮੈਂ ਦੱਸ ਤੁਹਾਨੂੰ ਸਿਆਉਗਾ ਜੇ ਤੈਨੂੰ ਕੁਦਰਤ ਤਾਂ ਹੈ 6 ਮਹੀਨਿਆਂ 'ਚ ਤੂੰ ਮੁੱਠੀ ਬਣ ਜਾਏਂਗਾ ਜਮਾ ਹੱਤਰਾ ਇੱਕ ਇੱਕ ਪੰਜੇ ਤਲਦਾ 6 ਮਹੀਨਾ ਤੱਕ ਲੱਗੂ ਆਣੀ ਆਉਂਦਾ ਇਹ ਬਹੁਤ ਜ਼ੁਲਮ ਕਰਦੇ ਨੇ ਸਾਬ ਕੋ ਸਹੀ ਹੈ ਜੁੜ ਮੇਨਾਂ ਨੇ ਮੇਰੇ ਤੇ ਵੀ ਕਰਿਆ ਸੀ ਮੇਰੇ ਤੇ ਵੀ ਭਾਨਣ ਵਾਲਾ ਕੰਮ ਕਰਨਾ ਸੀ ਗੱਲ ਕਰ ਮੇਰੇ ਬਾਸ ਤੇ ਲੋਕ ਉਹਦੀ ਵਾਰ ਚਾ ਕੇ ਰਹਿ ਗਏ ਸੀ ਤੇ ਆਪਣੇ ਲੋਕ ਹੁਣ ਆਪਾਂ ਡੇਟ ਪਾਤੀ ਸੀ 29 ਜੇ ਆਪਾਂ 29 ਡੇਟ ਨਾ ਪਾਉਂਦੇ ਉਹਦੀ ਬਹਿ ਜਾਂਦੇ ਕੁਛ ਨਾ ਕੁਛ ਜਾਂ ਭਾਨ ਲਈ ਜਮਾਨਤ ਨਾ ਕਰਾਉਂਦੇ ਇੱਕ ਮੈਂ ਜੱਜ ਸਾਹਿਬ ਨੂੰ ਬੋਲ ਕੇ ਹਰ ਕੋ ਦੱਸਤਾ ਸੀ ਬੋਲ ਕੇ ਵੀ ਜੱਜ ਸਾਹਿਬ ਇਹਨਾਂ ਨੇ ਮੇਰੇ ਨਾਲ ਆਏ ਕਰਿਆ ਹਾਂ ਕੁਛ ਕਰਿਆ ਪਹਿਲਾਂ ਵੀ ਕਿਉਂ ਮੇਰੇ ਤੇ ਨਾ ਸੱਪ ਦਾ ਝੂਠਾ ਪਰਚਾ ਪਾਇਆ ਹੁੰਦਾ ਐਕਸੀਡੈਂਟ ਜੱਟਾ ਵੇਚਣ ਵਾਲਾ ਬੰਦਾ ਹੁੰਦਾ ਤੁਸੀਂ ਉਹ ਸਾਰਾ ਕੰਮ ਉਹ ਵੀ ਦੇਖਿਆ ਇਹ ਜਿਵੇਂ ਭਾਨੇ ਦੇ ਪਾਰ ਹਨੇ ਮੇਰੇ ਤੇ ਵੀ ਓਵੇਂ ਪਾਏ ਸੀ ਕਦੇ ਗੱਲਾਂ ਜਾਂ ਹੱਥ ਪਾਉਂਦਾ 200 ਦਾ ਕਦੇ ਜਨਾਨੀ ਛੇੜਨ ਦਾ ਕਦੇ ਕਿਵੇਂ ਬੀਆਰ ਐਨ ਨੂੰ ਸ਼ਰਮ ਹੀ ਨਹੀਂ ਆਉਂਦੀ ਯਾਰ ਹਮ ਹੈਗੇ ਤਾਂ ਆਪਣੇ ਭਰਾ ਹੀ ਨੇ ਹਾਂ ਹੈਗੇ ਤਾਂ ਇਹ ਤਾਂ ਆਪਣੇ ਭਰਾ ਨੇ ਬਟ ਇਹਨੂੰ ਸਰਕਾਰਾਂ ਦੇ ਬੱਧੇ ਨਿਕਲਾਉਣੇ ਮੈਂ ਕਹਿਣਾ ਯਾਰ ਮਾਹ ਤੋਂ ਨੂੰ ਸ਼ਰਮ ਨਹੀਂ ਆਉਂਦੀ ਫਿਰ ਦੇਖੋ ਹੱਥ ਬੰਦ ਦਿੱਤੇ ਜਾਂਦੇ ਇਹਨਾਂ ਨੂੰ ਡਰਾ ਵਈ ਦਿੱਤੇ ਜਾਂਦੇ ਆ ਬਚਾ ਦੇ ਤੇਰੀ ਬਦਲੀ ਕਰ ਹੁਣ ਆਪਣੇ ਦੀਪ ਸੁੱਧੂ ਨਾਲ ਕੀ ਹੋਇਆ ਬਾਈ ਨਾਲ ਅਮਰਪਾਲ ਨਾਲ ਕੀ ਹੋਇਆ ਉਸ ਤੋਂ ਪਹਿਲਾਂ 84 ਵੇਲੇ ਕੀ ਹੋਇਆ ਉਦੋਂ ਪਹਿਲਾ ਗੁਰੂਆਂ ਵੇਲੇ ਆਪਣੇ ਲੋਕ ਜਾਗਣਗੇ ਕਦੋਂ ਲੋਕ ਉੱਠ ਕੇ ਮੇਰੇ ਨਾਲ ਬਹੁਤ ਲੋਕ ਖੜੇ ਮੈਨੂੰ ਮਾਣ ਆ। ਮੈਂ ਉਹਨਾਂ ਲੋਕਾਂ ਨੂੰ ਬਾਰ-ਬਾਰ ਕਹਿਣਾ ਕਿ ਹੁਣ ਵਾਰੀ ਆ ਵੀ ਪੰਨੇ ਨਾਲ ਖੜਜੋ। ਕਿਉਂ? ਕਈ ਲੋਕ ਮੈਨੂੰ ਫੋਨ ਕਰਦੇ ਨੇ ਮੈਨੂੰ ਸਪੈਸ਼ਲ ਕਹਿੰਦੇ ਨੇ ਤੂੰ ਇਹਨਾਂ ਦੀ ਸਪੋਰਟ ਨਹੀਂ ਕਰਨੀ। ਤੂੰ ਆਏ ਇਹ ਬਾਈ ਗੀਬ ਸਿੱਧੂ ਨਾਲ ਨਹੀਂ ਖੜੇ ਜਾ ਇਹ। ਬਾਈ ਲੜਾ ਜਦੋਂ ਸਿੱਖਾਂ ਦਾ ਕੰਮ ਹੈ। ਸਭ ਕੁਝ ਪਲਾ ਕੇ ਜੋ ਅਸਲੀ ਸਿੱਖਾਂ ਦਾ ਫਰਜ਼ ਹੈ ਜੇ ਜ਼ੁਲਮ ਹੁੰਦਾ ਤੁਹਾਡੀਆਂ ਅੱਖਾਂ ਸਾਹਮਣੇ ਤੁਸੀਂ ਜ਼ੁਲਮਬ੍ਰਧ ਬੋਲਣਾ। ਗਵਾਹੀ ਭਰਨੀ ਹੈ ਹਾ ਦਾ ਨਾਰਾ ਮਾਰਨਾ ਹੈ ਹਮ ਅਰੰਗਜੀਤ ਦਾ ਰਾਜ ਸੀ ਮੁਸਲਮਾਨਾਂ ਦਾ ਰਾਜ ਸੀ ਮਲੇਰਕੋਟਲੇ ਵਾਲੇ ਨੇ ਹਾ ਦਾ ਨਾਰਾ ਮਾਰਤਾ ਸੀ ਬਸ਼ੱਕ ਜਿਨੂੰ ਬਹੁਤ ਕੁਝ ਤੇ 92 ਚੋਂ ਇੱਕ ਵੀ ਨਹੀਂ ਨਿਕਲਦਾ ਯਾਰ ਹਾ ਦਾ ਨਾਰਾ ਮਾਰ ਬੰਨਵੇਂ ਮੁਸਲਮਾਨਾਂ ਦੇ ਰਾਜ ਚ ਮੁਸਲਮਨ ਰਾਜ ਅਰੰਗਜੀਤ ਦਾ ਹਮ ਉਦੋਂ ਹਾ ਦਾ ਨਾਰਾ ਮਾਰ ਤੱਕ ਵਜ਼ੀਰ ਨੇ ਮਲੇਰਕੋਟਲੇ ਵਾਲੇ ਨੇ ਹਮ ਹੋਣ ਯਾਰ ਕੋਈ ਚੇਅਰਮੈਨ ਕੋਈ ਬੰਦਾ ਆ ਯਾ ਕੋਈ ਇੱਕ ਤਾਂ ਹੱਕ ਸੱਚ ਦੀ ਬਾਤ ਦੀ ਗੱਲ ਗੱਲ ਆਪਣੀ ਸੁਣਦੇ ਹੋਣਗੇ ਐਂ ਦੇਖ ਲੋ ਵੀ ਗਦਾਰਾਂ ਨੂੰ ਲਾਹਣ ਤਾਂ ਪੈਂਦੀ ਐ ਨੇ ਸਾਰੀ ਉਮਰ ਤੇ ਹਾਂ ਦਾ ਨਾਰਾ ਮਾਰਨ ਵਾਲੇ ਨੂੰ ਅੱਜ ਵੀ ਯਾਰ ਵਧੀਆ ਕਹੇ ਨਾ ਆਪਾਂ ਯਾਦ ਕੀਤਾ ਨਾ ਹਾਂ ਦਾ ਨਾਰਾ ਮਾਰਨ ਹਾਂ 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 ਇਹ ਬੰਦੇ ਚ ਕੋਈ ਹਾਂ ਦਾ ਨਾਰਾ ਮਾਰੂਗਾ ਤਾਂ ਦੁਨੀਆ ਯਾਦ ਕਰੂਗੀ ਅੰਤ ਤੱਕ ਹਾਂ ਵੀ ਉਹ ਬੰਦੇ ਨੇ ਬੰਦਮੇ ਚ ੱਕ ਮਾਰ ਦੇ ਹਾਂ ਚੱਕ ਹਾਂ ਦਾ ਨਾਰਾ ਮਾਰ ਦੇ ਕਿਸੇ ਦੀ ਯਾ ਕਿਸੇ ਕਿਸੇ ਨੇ ਸ਼ੇਰ ਨਹੀਂ ਮਾਰ ਤੂੰ ਚੁੰਗਿਆ ਹੁੰਦਾ ਜੋ ਮੌਜੂਦਾ ਸੱਤਾਤਰ ਹੈ ਤੇ ਇੱਕ ਗੱਲ ਹੋਰ ਯਾਦ ਰੱਖਿਓ ਸੱਤਾ ਤੇ ਹਮੇਸ਼ਾ ਜ਼ਾਲਮ ਤੇ ਹਾਕਮ ਹੁੰਦੀ ਹੈ। ਹੂੰ। ਗੁਰੂ ਤੋਂ ਦੇਖ ਅਰੰਗਦੇਵ ਦੀ ਸੱਤਾ ਅ ਤਰਸੀ ਆਪਣੇ ਗੁਰੂਆਂ ਤੇ ਕਰਿਆ। ਪੰਜਵੇਂ ਪਾਤਸ਼ਾਹ ਵੇਲੇ ਅਕਬਰ ਸੀ ਕੇ ਜਹਾਂਗੀਰ ਸੀ ਉਹਨੇ ਕਰਿਆ। ਜਦੋਂ ਜਦੋਂ ਸੱਤਾਦਰ ਅੰਗਰੇਜ਼ ਆਏ ਉਹਨਾਂ ਨੇ ਕਰਿਆ। ਫਿਰ ਕਾਂਗਰਸ ਆਈ ਉਹਨਾਂ ਨੇ ਕਰਿਆ। ਖਾਲੀਆਂ ਆਏ ਉਹਨਾਂ ਨੇ ਕਰਿਆ। ਹਨਾ ਇਹ ਤਾਂ ਸਾਰੀ ਹੱਦ ਹੀ ਮੁਕਾ ਗਿਆ। ਕੱਲੀ ਕਾਂਗਰਸ ਵੀ ਫਿਰ ਵੀ ਯਾਰ ਮਾੜੇ ਬੰਦੇ ਨੂੰ ਤੰਗ ਕਰਦੇ। ਉਹਨਾਂ ਨੇ ਕਦੇ ਵੀਡੀਓ ਕੋਲਾ ਕਿ ਨਹੀਂ ਪੁੱਛਿਆ ਸੀ ਵੀ ਇਹ ਨਹੀਂ ਸਦਤ ਹੋ ਰਿਹਾ ਜੀ ਉਹ ਬੋਲਣ ਵਾਲੇ ਨੂੰ ਕੁਟਦੇ ਸੀਗੇ ਜਿਹੜਾ ਉਹਨਾਂ ਦੇ ਬਿਆੰਗ ਇਹ ਕੀ ਕੁਸ਼ ਕਰਦਾ ਹੁੰਦਾ ਅਪੂਰੋ ਸਿਮਰੋ ਅਗਲੇ ਦੀ ਕੀ ਪੈਨੋ ਐ ਮੁੱਕੀ ਬੋਹ ਕਰਦਾ ਆ ਕਿਕਲੀਆਂ ਪਾਉਣ ਵਾਲੇ ਤੇ ਕਦੇ ਕੇਸ ਨਹੀਂ ਹੋਇਆ ਕੈਪਟਨ ਨੂੰ ਆਸਕ ਕਹਿਣ ਨਾਲ ਤੇ ਕਦੇ ਕੇਸ ਨਹੀਂ ਹੋਇਆ ਸੁਖਵੀਰ ਬਦਲ ਨੂੰ ਮੰਦ ਬੁੱਧੀ ਬੱਚਾ ਕਹਿਣ ਨਾਲ ਤੇ ਕਦੇ ਕੇਸ ਨਹੀਂ ਹੋਇਆ ਮਜੀਠੀਰ ਚੱਟੇ ਦਾ ਤਸਕਰ ਕਹਿਣ ਨਾਲ ਤੇ ਕੇਸ ਨਹੀਂ ਹੋਇਆ ਤੇ ਆਪ ਇਹ ਗੱਲਾਂ ਉਦੋਂ ਕਹਿੰਦਾ ਸੀ ਸਾਰੀਆਂ ਕਹਿੰਦਾ ਕੌਣ ਸੀ ਇਹ ਭਗਵੰਤ ਮਾਨ ਏ ਅੱਜ ਸੋਚੇ ਕਿ ਜਦੋਂ ਮੇਰੇ ਤੇ ਕੋਈ ਕੇਸ ਨਹੀਂ ਹੋਇਆ ਜਦੋਂ ਇਹਦੀ ਆਲੋਚਨਾ ਹੁੰਦੀ ਹੈ ਤੇ ਉਦੋਂ ਇਹ ਕੇਸ ਕਿਉਂ ਪਉਂਦਾ ਇਹਦਾ ਮਤਲਬ ਵੀ ਫਿਰ ਕਮਜ਼ੋਰ ਹੈ ਨਾ ਅੰਦਰੋਂ ਘੱਲ ਨਹੀਂ ਸਕਦਾ ਆਵਦੀ ਆਲੋਚਨਾ ਹਾਂ ਆ ਆਲੋਚਨਾ ਤਾਂ ਯਾਰ ਮੇਰੀ ਗੱਲ ਸੁਣਾ ਆਲੋਚਨਾ ਤਾਂ ਲੋਕ ਕਰਦੇ ਹੀ ਹੁੰਦੇ ਨੇ ਇਹ ਨਹੀਂ ਕਰਦਾ ਸੀ ਆਲੋਚਨਾ ਆਪ ਕੀ ਉਸ ਕਰਦਾ ਹੁੰਦਾ ਸੀ ਇਹ ਬਿਲਕੁਲ ਬਿਲਕੁਲ ਜਿਉ ਹੁਣ ਇਹ ਇਹਦੀ ਕਰਦੇ ਨੇ ਲੋਕ ਇਹਨੂੰ ਬੋਲਦੇ ਨੇ ਹੁਣ ਆ 5 6 ਤਾਂ ਬੰਦੇ ਨੇ ਸਾਰੇ ਯਾਰ ਉਹਨਾਂ ਨੂੰ ਵੇਖ ਮੇਰੇ ਤੇ ਯੋਰ ਲਾ ਲਿਆ ਇਹਨਾਂ ਨੇ ਦਬਾਉਣ ਦਾ ਡਰਾਉਣ ਦਾ ਪਰਚੇ ਪਾਉਣ ਦਾ ਪਰਿਵਾਰ ਨੂੰ ਡਰਾਉਣ ਦਾ ਗੋਲੀ ਮਰਵਾਉਣ ਦਾ ਹਮਲੇ ਕਰਵਾਉਣ ਦਾ ਫੀਟਣ ਦਾ ਹਨਾ ਆਪਾਂ ਇਹਨਾਂ ਦੇ ਕਿਸੇ ਉੱਚ ਨਹੀਂ ਆਏ ਇਹਨਾਂ ਤੋਂ ਦਬੇ ਨਹੀਂ ਠੀਕ ਹੈ ਨਾ ਭਾਨਾ ਪਹਿਲਾਂ ਅੰਦਰ ਵਾ ਗਿਆ ਭਾਨੇ ਦਾ ਸਾਰਾ ਪ੍ਰੈਸ਼ਰ ਵਾਲਾ ਭਾਨਾ ਨਹੀਂ ਦਬਿਆ ਭਾਨਾ ਦਬਦਾ ਹੁਣ ਵੀ ਨਹੀਂ ਹੁਣ ਵੀ ਦਬਦਾ ਮੈਂ ਤੇਰੇ ਚੈਨਲ ਤੇ ਐਲਾਨ ਕਰਦਾ ਹਾਂ ਨਾ ਤਾਂ ਭਾਨਾ ਦਵੇ ਮੈਂ ਤਾਂ ਗੁਰੂ ਗੋਬਿੰਦ ਸਿੰਘ ਪੁੱਤਾਂ ਦਾਸ ਆ ਗੁਰੂ ਗੋਬਿੰਦ ਸਿੰਘ ਦਾ ਬਾਬਾ ਦੀਪ ਸਿੰਘ ਦਾ ਪੁੱਤਰ ਹੈਗਾ ਮੈਂ ਤਾਂ ਮੇਰਾ ਤਾਂ ਗੱਲ ਵੱਟ ਲੈਣ ਮੈਂ ਕਹਿਣਾ ਮੈਨੂੰ ਨਾ ਮਠਾਵੇ ਮੈਂ ਜਮਾ ਵਿਰੁੱਧ ਬੋਲਣ ਨਹੀਂ ਹਟਦਾ ਯਾਰ ਜਿੰਨਾ ਚਿਰ ਮੈਂ ਮਰਦਾ ਨਹੀਂ ਇਹਦਾ ਇਕੱਲੇ ਦੇ ਨਹੀਂ ਕੋਈ ਹੋਰ ਸੱਤਾਧਰੂ ਹਮੇਸ਼ਾ ਅਸੀਂ ਵਿਰੋਧੀ ਤੇ ਰਹਾਂਗੇ ਅਸੀਂ ਲੋਕ ਜੋ ਸੱਚ ਬੋਲਦੇ ਆ ਮੈਂ ਜਾਂ ਮੇਰੇ ਜਿੰਨੇ ਵੀ ਬੰਦੇ ਪੰਜਾਬ ਦੇ ਸੱਚ ਬੋਲਦੇ ਆ ਜਿਹੜੇ ਕੌਲੀ ਚੱਟ ਟਾਈਪ ਦੇ ਚਮਚੇ ਟਾਈਪ ਦੇ ਜਿਹੜੇ ਉਦੋਂ ਵੀ ਹੁੰਦੇ ਸੀ ਸਰਕਾਰਾਂ ਦੇ ਪਿੱਠੂ ਜੋ ਇਤਿਹਾਸ ਲਿਖ ਦਿੰਦੇ ਗਲਤ ਮਲਤਾ ਨਾ ਉਹ ਹੁਣ ਵੀ ਹੈਗੇ ਨੇ ਕਿਉਂ ਉਹ ਉਹਨਾਂ ਦਾ ਖੂਨ ਹੈ ਜਿਹੜੇ ਕਹਿੰਦੇ ਨੇ ਅਸੀਂ ਕੋਲੇ ਖੜ ਕੇ ਕਤਾਤਾ ਜਾਂ ਬਹੁਤ ਚੰਗਾ ਹੋਇਆ ਜਾਂ ਭਾਈ ਜਿਹੜਾ ਇੱਕ ਬੰਦਾ ਕੱਲ ਵੀਡੀਓ ਪਾਰਾ ਮੈਨੂੰ ਨਾਂ ਨਹੀਂ ਪਤਾ ਵੀ ਭਾਨ ਜੁਲਮ ਨਹੀਂ ਹੋਇਆ ਨੂੰ ਕਹੇ ਮੇਰੇ ਨਾਲ ਫੋਨ ਕਰ ਮੈਂ ਦੱਸਦਾ ਮੇਰੇ ਨਾਲ ਕੀ ਕੁਝ ਹੋਇਆ ਆ ਤੇਰੇ ਚੈਨਲ ਦੱਸਦਾ ਮੇਰੇ ਨਾਲ ਇਨਾ ਕੁਝ ਹੋਇਆ ਮੇਰੇ ਪਿੱਛੇ 5 ਮਿੰਟਾਂ ਚ ਬੰਦੇ ਪਹੁੰਚ ਗਏ ਸੀ ਧਰਨਾ ਲਾਤਾ ਸੀ ਤੇ ਇੱਕ ਆਪਾਂ ਨੇ ਦੇ ਪਰਿਵਾਰ ਨੂੰ ਬੇਨਤੀ ਕਰਕੇ ਆ ਕੱਲ ਅੱਜ ਫੇਰ ਕਰਦਾ ਤੁਸੀਂ ਨਾਲ ਰਹੇ ਨੋ ਟੀਮ ਹੋ ਤੁਸੀਂ ਰੱਖਾ ਬਾਈ ਨੂੰ ਕਹਿੰਦਾ ਵੀ ਜ਼ਮਾਨਤ ਨਾ ਕਰਵਾਓ ਯਾਰ ਹੂੰ ਇਹ ਆਪਾਂ ਜ਼ਮਾਨਤ ਕਰਾ ਲਈ ਫੇਰ ਤਾਂ ਆਪਾਂ ਸਿਫਟ ਕਰ ਲਿਆ ਵੀ ਆਪਾਂ ਉਹਨਾਂ ਦੇ ਆਪਾਂ ਆਪਾਂ ਕਰਿਆ ਕਾਨੂੰਨ ਮੈਂ ਜ਼ਮਾਨਤ ਨਹੀਂ ਮੰਨੀਆਂ ਮੈਂ ਤਾਂ ਜ਼ਮਾਨਤ ਕਰਾਉਂਦਾ ਨਹੀਂ ਮੈਂ ਤਾਂ ਮੇਰੇ ਜੱਜ ਜੋਦੀ ਜ਼ਮਾਨਤ ਹੁੰਦੀ ਸੀ ਮੈਂ ਜੱਜ ਨੂੰ ਸਾਰਾ ਕੁਝ ਕਹਿੰਦਾ ਜੱਜ ਕਹਿੰਦੀ ਮੈਨੂੰ ਪਤਾ ਤੇ ਧੱਕਾ ਕਰ ਦੇਦੀ ਜੱਜ ਨੇ ਮੂੰਹ ਤੇ ਲਾਂਦ ਪਾਈਆਂ ਨੇ ਹੂੰ ਮੈਂ ਤਾਂ ਹੁਣ ਵੀ ਮੈਨੂੰ ਕਿੰਨਾ ਮਾਰ ਲੈਣ ਚੱਡੇ ਪਾੜ ਲੈਣ ਪਹਿਲੇ ਤਾਂ ਪਹਿਲਾਂ ਬਹੁਤ ਪੜਾ ਤਸ਼ੱਦਦ ਹੋਇਆ ਹੋਇਆ ਭਾਈ 2 ਪਟੰਡਾ ਸਾਰੀ ਜੇਲ੍ਹ ਗਵਾਹ ਹੈਗੀ ਬੁੜੀਆਂ ਥਾਲੀਆਂ ਮਾਰ ਕੇ ਮੈਨੂੰ ਛੁਲਾ ਸੀ ਪਰ ਕਾਮਰੇਡ ਸਰਜੀਤ ਫੂਲ ਗਵਾਹ ਆ ਹੁਣੇ ਸਾਰਾ ਕੀ ਕਿਸਦਾ ਕੀ ਆ ਕਿਉਂ ਚੱਕੀਆਂ ਚ ਬੰਦ ਸੀ ਕੌਰ ਸਿੰਘ ਹੁੰਦਾ ਸੀ ਮੈਂ ਤਾਂ ਯਾਰ ਉਦੋਂ ਗੱਲ ਕਰ ਉਦੋਂ ਤਾਂ ਕੋਈ ਉਹੀ ਆਮ ਗੱਲ ਸੀ ਬਸ ਫੋਨ ਫੜਨਾ ਸੀ ਬਸ ਫੋਨ ਦੀ ਲੜਾਈ ਸੀਗੀ ਹਾਂ ਜੇਲਾਂ ਚ ਫੋਨ ਦੀ ਹੈ ਨਾ ਕੋ ਟੌਟ ਹੁੰਦੇ ਨੇ ਮੈਂ ਤਾਂ ਉਦੋਂ ਸਾਈ ਯਾਤ ਤਸੱਦ ਚੱਲ ਕੇ ਚਲੋ ਉਦੋਂ ਨੌਜਵਾਨੀ ਸੀ ਹੁਣ ਮੈਂ ਸਰੀਰ ਨੂੰ ਤਿਆਰ ਕਰ ਰਿਹਾ ਆਉਣ ਵਾਲੇ ਤਸੱਦ ਲਈ ਚੱਡੇ ਚੁੰਡੇ ਆ ਕੇ ਗਰਮ ਕਰ ਰਿਹਾ ਰੋਜ ਐਕਸਰਸਾਈਜ਼ ਕਰ ਰਿਹਾ ਬਹੁਤ ਭੜਾ ਤਸ਼ੱਦਦ ਕਰਦੇ ਨੇ ਗਲ ਵੀ ਵੜਦੇ ਨੇ ਯਾਰ ਆਪਾਂ ਚੁੱਕਦੇ ਨਹੀਂ ਮੇਰੇ ਮੈਨੂੰ ਵੀਡੀਓ ਕਾਲ ਲਾਈ ਮੈਨੂੰ ਫੜ ਕੇ ਮੈਨੂੰ ਲਾਈ ਵੀਡੀਓ ਕਾਲ ਮੈਂ ਕਹੂੰਗਾ ਮੈਨੂੰ ਮੇਰੇ ਦੇ ਕੁੱਟ ਪੈਂਦੀ ਦੇਖੀ ਤੇ ਮੇਰੇ ਬਣੀ ਮੂੰਹ ਹੋਵੇ ਤੇ ਕੈਮਰਾ ਹੋਵੇ ਆਉਣ ਇਹ ਸੱਚੇ ਪਾਤਸ਼ਾਹ ਮੈਂ ਇਹੀ ਦੁਆ ਕਰਦਾ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਬਾਈ ਬਣ ਕੇ ਜਾਗੋ ਸਾਥ ਦਿ ਆਪਦੇ ਨਿੱਜੀ ਮੰਤਪਲਾ ਕੇ ਜਾਂ ਬਾਲੇ ਜਾਂ ਹੁਣ ਮੇਰੇ ਸਿੱਖ ਵੀਰ ਨੇ ਜਾਂ ਹਨਾ ਕਈਆਂ ਦੇ ਦਲਾਂ ਚ ਬੈਠੀ ਹੁੰਦੀ ਆ ਸਿੱਖੀ ਸਿੱਖ ਬਹੁਤ ਸਹੀ ਚੀਜ਼ ਆ ਹਨਾ ਹੁਣ ਤੂੰ ਵੀ ਗੁਰਸਖਾ ਨਾ ਵੀ ਬਹੁਤ ਸਿੱਖਾ ਚਲੋ ਉਹ ਜਿਹੜਾ ਕੁਝ ਹੋ ਗਿਆ ਖਵਾ ਗਿਆ ਹਨਾ ਨਹੀਂ ਜਾ ਗੁਰੂ ਕੋ ਹੋਇਆ ਗਿਆ ਜਾਂ ਕੋਈ ਸੌ ਹੋ ਜਾਂਦਾ ਬਟ ਜਾਂ ਹੁਣ ਇਹ ਜ਼ੁਲਮ ਬਹਾਨੇ ਤੇ ਵੀ ਹੋ ਰਿਹਾ ਹਨਾ ਹਾਂ ਕਿਉਂਕਿ ਸਿੰਘਾਂ ਬਗੈਰ ਹਾਂ ਕਿਉਂਕਿ ਸਿੰਘਾਂ ਬਗੈਰ ਪੂਰੀ ਨਹੀਂ ਪੈਂਦੀ ਆ ਰਾਜ ਮੇਰਾ ਨਾਂ ਧਰਮ ਚਲੇ ਹੈ ਧਰਮ ਮਿਣਾ ਸਭ ਦਲੇ ਮਲੇਆ ਗੁਰੂ ਗੋਬਿੰਦ ਸਿੰਘ ਦੇ ਬਾਕ ਹੈ ਇਸ ਕਰਕੇ ਚਲੋ ਅਪੀਲ ਕਰਦੇ ਆ ਤਿਆਰੀਆਂ ਕਰਦੇ ਆ ਬਾਈ ਪਿੰਡਾਂ ਚ ਜਾਣਾ ਹਨਾ ਝੋਟੇ ਤੇ ਕੱਲ ਨੂੰ ਬਾਈ ਵੱਧ ਤੋਂ ਵੱਧ ਮੈਂ ਮੈਂ ਕਿ ਜਵਾ ਲਿਆ ਗੱਡੀ ਤੇ ਬੋਲਾਂਗੇ ਸਾਡੇ ਏਰੀਆ ਚ ਬੋਲਤਾ ਸਾਰੇ ਕਿਤੇ ਮੈਂ ਕੱਲ ਜਿੱਤ ਤੋਂ ਬੋਲ ਕੇ ਆ ਰਾਜ ਸਾਰੇ ਕਿਤੇ ਬੋਲ ਕੇ ਆ ਆਉਂਦਾ ਆਉਂਦਾ ਮੈਨੂੰ ਫੋਨ ਆਏ ਨੇ ਰਾਜਪੁਰੋਂ ਜੀਲਕਪੁਰੋਂ ਬੌਂਦਰ ਤੋਂ ਰਾਸਥਾਨ ਚੋਂ ਬਹੁਤ ਦੁਨੀਆ ਆਉਗੀ ਪਿੰਡਾਂ ਚੋਂ ਸ਼ਹਿਰਾਂ ਦੇ ਲੋਕ ਆਟਣਗੇ ਸ਼ਹਿਰਾਂ ਵਾਲਾ ਤੁਸੀਂ ਵੀ ਜਾਗ ਲਓ ਸੋਡੇ ਜਵਾਕ ਵੱਧ ਨਸ਼ਾ ਕਰਦੇ ਨੇ ਇੱਕ ਮਿੰਟ ਰਾਜ ਇੱਕ ਥੋੜੀ ਬੇਨਤੀ ਹੈ ਹੂੰ ਸੂਰਾ ਸੋਈ ਜੋ ਲੜਾ ਦਿਨ ਕੇ ਹੇਤਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੂ ਖੇਤ ਖੇਤੋਂ ਛਾਡੇ ਸ਼ੂਰਮ ਇਹ ਤਾਂ ਜਮਾਂਡੇ ਸੂਰਮਾ ਅਭਜੂਜਨ ਕੋ ਦਾਓ ਅਭਜੂਜਨ ਕੋ ਦਾਓ ਸੂਰਾ ਸੋਈ ਸੂਰਾ ਸੋਈ ਉਹ ਖੇਤ ਜੂਜਨ ਦਾ ਟਾਈਮ ਹੈ ਆਪਾਂ ਉਹ ਮੀਰ ਨੂੰ ਹੌਸਲਾ ਦੇਈਏ ਮੰਨੂ ਮੀਰ ਮੰਨੂ ਨੇ ਯਾਕੀਆ ਖਾਨ ਨੇ ਫਰਖਸ਼ੀਆ ਨੇ ਆਪਣੇ ਸਰਾਂ ਦੇ ਮੁੱਲ ਪਾਤੇ ਸੀ ਉਦੋਂ ਸਿੱਖਾਂ ਨੇ ਪਤਾ ਕੀ ਕਹਾਵਤ ਬਣਾਈ ਸੀ ਮੰਨੂ ਸਾਡੀ ਦਾਤਰੀ ਸੀ ਮੰਨੂ ਦੇ ਸੋਏ ਜੋ ਜੋ ਮੰਨੂ ਸਾਨੂੰ ਵੱੜਦਾ ਸੀ ਤੂੰ ਸਬਾਏ ਹੋਏ ਇੱਕ ਨੂੰ ਮਾਰ ਲਉ ਦੋ ਨੂੰ ਮਾਰ ਲਉ ਕਜੋਟਿਆਂ ਨੂੰ ਮਾਰ ਲਉ ਇੱਕ ਇੱਕ ਪਾਨੇ ਨੂੰ ਕੁੱਟ ਲਉ ਇੱਕ ਦੀਪ ਬਾਈ ਮੇਰਾ ਜੋ ਮੇਰਾ ਮੈਂ ਦੀਪ ਬਾਈ ਦਾ ਹੋਇਆ ਯਾਰ ਜਗਾਇਆ ਹੋਇਆ ਬਿਲਕੁਲ ਗੱਲ ਸਾਂ ਉਹਦਾ ਸੰਤਾਂ ਦਾ ਫੈਣਾ ਮੈਂ ਇਤਿਹਾਸ ਇੱਕ ਕੌਮ ਸਾਰੀ ਮੇਰੇ ਬਚਪਨ ਤੋਂ ਆਪਣੇ ਘਰੇ ਗ੍ਰੰਥ ਸਾਹਿਬ ਹੈ ਮੇਰੀ ਮਾਂ ساری ਉਮਰ ਪੜਪੜਾ ਪਾਠ ਕਰਦੀ ਗ੍ਰੰਥ ਸਾਹਿਬ ਦਾ ਹਾਂ ਜਿਹੜਾ ਜਿਹੜਾ ਜਿਹੜੇ ਦੀਪ ਦੀਪ ਬਾਈ ਜਗਾ ਗਿਆ ਉਹ ਬੁਝਨੇ ਨਹੀਂ ਅਸੀਂ ਦੀਪ ਬਾਈ ਦੇ ਲਾਏ ਹੋਏ ਜੀਵੇਂ ਐ ਤੇ ਉਹ ਨਹੀਂ ਹਜ਼ਾਰ ਹਜ਼ਾਰ ਜਗਾ ਕੇ ਜਾਣਾ ਅੱਗੇ ਜਿੱਥੇ ਮਰਾਂਗੇ ਬਾਈ ਕੋਲੇ ਜਾ ਕੇ ਕਹਾਂਗੇ ਬਾਈ ਹਜ਼ਾਰ ਜਗਾ ਕੇ ਹਾਂ ਜਗਾ ਕੇ ਤੇ ਅਮਰਤਪਾਲ ਦੀ ਵੀ ਗੱਲ ਕਰਦੇ ਆਂ ਉਦੀ ਨਾਲ ਮਾਤਾ ਨਾਲ ਮੇਰੀ ਟੀਮ ਹੁੰਦੀ ਆ ਸਾਰੀ ਮੈਂ ਵੀ ਜਾਨਾ ਹਾਂ ਥਾਣਾ ਬਾਲੇ ਲੋਕ ਕਹਿੰਦੇ ਨੇ ਅਮਰਤਪਾਲ ਬਲੇ ਅਸ ਅਮਰਤਪਾਲ ਬਲੇ ਵੀ ਬੋਲੇ ਸੀ ਪੂਰਾ ਜੱਜ ਕੇ ਬੋਲਾਂਗੇ ਅਮਰਤਪਾਲ ਦੀ ਵੀ ਗੱਲ ਕਰਾਂਗੇ ਹੁਣ ਵੀ ਕਰਾਂਗੇ ਕਰਦੇ ਰਹਾਂਗੇ ਮਾਰਦੇ ਰਹਾਂਗੇ ਜਦੋਂ ਤੱਕ ਕੋਈ ਜੁਲਮ ਕਰੋਗੀ ਸਟੇਟ ਆ ਬਾਈ ਜਦੋਂ ਤੱਕ ਕੋਈ ਬੰਦਾ ਕੁਝ ਗਲਤ ਨਹੀਂ ਕਰਦਾ ਉਹਦੇ ਹੱਕ ਚ ਆਪਾਂ ਖੜਾਂਗੇ ਅੱਛਾ ਰਾਜ ਸੱਚ ਮੈਨੂੰ ਇੱਕ ਗੱਲ ਦੱਸ ਯਾਰ ਮੇਰਾ ਦਿਮਾਗ ਡੰਗ ਰਾਂ ਮੈਂ ਚਲਾਂ ਮੈਂ ਪੜਿਆ ਲਿਖਿਆ ਤਾਂ ਬਹੁਤ ਆ ਹੁਣ ਜੋ ਡੰਗਰ ਝੋਟੇ ਕਹਿੰਦੇ ਨੇ ਪਲੱਸ 2 ਨਾਨ ਮੈਡਿਕਾ ਕਰੀ ਜਾ ਮੈਂ ਚੰਗੇ ਨੰਬਰਾਂ ਵਾਲਾ ਪਾਸ ਮੈਂ ਅੰਗਰੇਜ਼ੀ ਚ ਵੀ ਕਰ ਸਕਦਾ ਆ ਪਾ ਅੰਗਰੇਜ਼ੀ ਚ ਕਰ ਲੈਣ ਜੇ ਕਰ ਰਹੀਆਂ ਸਾਰੀ ਗੱਲ ਐਡੀ ਕੋਈ ਗੱਲ ਨਹੀਂ ਪਰ ਯਾਰ ਮੈਂ ਤਾਂ ਦੇਸੀ ਬਣ ਕੇ ਰਹਿਣਾ ਚਾਹਾਂ ਮੈਨੂੰ ਨਹੀਂ ਆਉਂਦੀ ਅੰਗਰੇਜ਼ੀ ਹਾਂ ਤੈਨੂੰ ਬਾਹਲੇ ਲੋਕ ਕਹਿੰਦੇ ਨੇ ਅਣਪੜ੍ਹਨੇ ਇਹ ਬੇਲਾ ਮੈਂ ਕੋਈ ਬੇਲਾ ਨਹੀਂ ਮੈਂ ਕੋਸਤੀ ਡਿਸਟ੍ਰਿਕਟ ਦਾ ਮੇਰੀ ਪ੍ਰੋਫੀਕਾਂ ਯਾਰ ਬੋਲਦੇ ਤਾਂ ਹੈਗੇ ਆ ਸਰਕਾਰਾਂ ਹਾਂ ਨਹੀਂ ਨਹੀਂ ਮੈਂ ਗੱਲ ਦੱਸਣਾ ਚਾਹਣਾ ਮੈਂ ਤਾਂ ਕ੍ਰਿਕਟ 'ਚ ਉਹ ਬੇਲ ਨਹੀਂ ਮਿਲਦੀ ਸੀ ਸਾਰਾ ਦਿਨ ਬੱਚੇ ਖੜੇ ਹੁੰਦਾ ਸੀ ਮੈਂ ਸਾਂ ਗਾਇਆਂ ਮੱਝਾਂ ਦੋ ਮੇਰੇ ਬੱਚੇ ਸੀ ਮੇਰੇ ਕੋਲ ਅਕੈਡਮੀ ਸੀ ਮੇਰੀਆਂ ਪੁਰਾਣੀਆਂ ਵੀਡੀਓਂ ਦੇਖ ਲਿਓ ਬਾਕਸਿੰਗ ਵਾਲੇ ਬੱਚੇ ਵੀ ਫ੍ਰੀਜ ਖੜਾਉਂਦਾ ਸੀ ਸਤਾਰੀ ਗਰੀਬ ਕਰਾਂ ਦੇ ਕੋ ਬਾਕਸਿੰਗ ਗਰੀਬ ਕਰਾਂ ਕਰਦੇ ਆ ਮੈਂ ਕ੍ਰਿਕਟ ਚਿਹੇ ਦੇ ਬੱਚੇ ਖੜਾਏ ਰਹਿਣ ਜਮਾ ਗਰੀਬ ਕਰਾਂ ਦੇ ਅੱਜ ਸੈਟਲ ਨੇ ਚਲੋ ਇਹਦਾ ਪ੍ਰਮਾਤਮ ਨੂੰ ਛੱਡ ਖੜਾ ਵੀ ਵੇਲੇ ਨਹੀਂ ਸੀ ਤਾਂ ਸਾਡੇ ਚਣਗ ਲੱਗੀ ਸਾਨੂੰ ਮਾਤਰਾ ਨਾਲ ਦੇਤਾ ਲੋਕਾਂ ਨੇ ਚੱਕ ਲਿਆ ਹੁਣ ਅਸੀਂ ਇਹ ਸੇਰਾ ਪੂਰੇ ਲੱਗਾਂਗੇ ਨਸ਼ੇ ਵਾਲੇ ਰਾ ਹੋਰ ਮੇਰਾ ਕੋਈ ਮੰਤਬ ਨਹੀਂ ਆਪਾਂ ਕਲੀਅਰ ਕਰਿਆ ਹੋਇਆ ਨਸ਼ੇ ਤੋਂ ਬਟ ਯਾਰ ਝੁਲੰਬਰ ਤੋਂ ਬੋਲਣਾ ਮੈਂ ਹੁਣ ਇੱਕ ਗੱਲ ਤੈਨੂੰ ਐ ਪੁੱਛਣਾ ਚਾਹੁੰਦਾ ਵੀ ਮੇਰੇ ਦਿਮਾਗ 'ਚ ਆਉਂਦੀ ਐ ਤੂੰ ਇਹ ਆਪ ਦੇ ਚੈਨਲ ਨਾਲ ਰੀਲ ਕੱਟ ਕੇ ਬੁੱਧੀ ਜੀ ਵੀ ਨੂੰ ਸਵਾਲ ਕਰੀਂ ਕਿਉਂ ਬੁੱਧੀ ਜੀ ਵੀ ਹੁੰਦੇ ਨੇ ਜਿਹੜੇ ਉਹ ਸਿਆਣੇ ਹੁੰਦੇ ਨੇ ਬਹੁਤ ਜ਼ਿਆਦੇ ਉਹਨਾਂ ਨੂੰ ਬੱਦਕ ਪਤਾ ਹੁੰਦਾ ਆਪਾਂ ਉੱਥੋਂ ਦਾ ਕਰੀਜ ਨਹੀਂਗਾ ਉਹ ਸਿਆਣੇ ਬਜ਼ੁਰਗ ਨੇ ਜਿਵੇਂ ਆਪੂ ਕਰਮ ਸਿੰਘ ਬੋਲਦਾ ਕਹਣਾ ਕਈ ਹੋਰ ਬੋਲਦੇ ਨੇ ਸਵਾਲ ਕਰਦੇ ਕਮੈਂਟਾਂ ਦੇ ਵਿੱਚ ਜਵਾਬ ਬੁੱਧੀ ਜੀ ਵੀ ਦੇਖਦੇ ਹੋਣੇ ਜਾਂ ਮੈਂ ਹੀ ਪੁੱਛ ਲੂੰਗਾ ਉਹ ਦੇਣਗੇ ਹਾਂ ਜਾਂ ਤੂੰ ਰੀਲ ਪਾ ਦੀ ਸਪੈਸ਼ਲ ਕੱਟ ਕੇ ਵੀ ਬੁੱਧੀ ਜੀ ਮੈਂ ਲਈ ਕੁਐਸਚਨ ਮਾਰਕਾ 20 ਹਜ਼ਾਰ ਭਗਵੰਤ ਨੂੰ ਪੁੱਟਾ ਹੈ ਵੀ ਪੰਜਾਬ ਦਾ ਬੱਚਾ ਬੱਚਾ ਮੇਰੇ ਮਰੀ ਲਾਨਤਾ ਬਾ ਰਿਹਾ ਹੈ ਪੰਜਾਬ ਦਾ ਬੱਚਾ ਬੱਚਾ ਨੂੰ ਅੱਜ ਲਾਨਤਾ ਪਾ ਰਿਹਾ ਹੈ ਕੋਈ ਪਰਚਾ ਵੀ ਇਹ ਜਾ ਹੋਵੇ ਨੇ ਲੋਕ ਮੰਨ ਲੈਣ ਉੱਥੇ ਪਰਚੇ ਨਹੀਂ ਜਮਾ ਜ਼ੀਰੋ ਨੰਬਰ ਦੇ ਪਰਚੇ ਨਹੀਂ ਕੋਈ ਖੱਟ ਸੱਚ ਦੀ ਗੱਲ ਨਹੀਂ ਹੈਗੀ ਵੀ ਸਕੋਰਪੀਓ ਤੇ ਜਾਂ ਨਹੀਂ ਬੱਟਣ ਜਾਊਗਾ ਅਗਲਾ ਹਾਂ ਬਿਲਕੁਲ ਹਾਂ ਹੱਸੋ ਹਿਨੂਆ ਕਰਦੇ ਮੇਰੇ ਦੇ ਭਾਈ ਸੀ ਜਿਵੇਂ ਸੇਮ ਥਿੰਗ ਹੈ ਵੀ ਮੈਂ 200 ਕੱਢੂਗਾ ਵੀ 200 ਕੱਢੂਗਾ 10 ਬੰਦੇ ਮੇਰੇ ਨਾਲ ਨੇ ਹਣਾ ਨਾ 64 ਦੀ ਦੁਕਾਨ ਤੋਂ 50000 ਦੀ ਗੱਲ ਜੋ ਮੈਂ 200 ਵੀ ਕੱਢੂ ਜਾਂ 400 ਵੀ ਕੱਢੂ ਕੋਈ ਸੇਮ ਚ 20000 ਉਹਦਾ 92 ਬੰਦੇ ਨੇ ਉਹਨਾਂ ਦਾ ਕਿੱਡਾ ਟਿਕ ਟਕ ਹੈ ਕਿੱਡਾ ਆਈਟੀ ਸੈੱਲਾ ਉਹਨੂੰ ਪਤਾ 20000 ਕੀ ਪੁਲਸ ਤੋਂ ਬਾਹਰ ਹੋ ਗਈ ਜਾਂ ਕੋਈ ਹੋਰ ਪੰਜਾਬ ਨੂੰ ਆਪਰੇਟ ਕਰ ਰਿਹਾ ਹੈ ਹਾਂ ਇਹ ਵੀ ਗੱਲ ਸੋਚਣ ਵਾਲੀ ਹੈ ਹਣਾ ਵੀ ਉਹਨਾਂ ਇਹਨਾਂ ਦਾ ਕੋਈ ਯੋਗ ਹੀ ਨਹੀਂ ਹੈਗਾ ਇਹਨਾਂ ਨੂੰ ਪੁੱਛ ਨਹੀਂ ਨਹੀਂ ਇਹ ਹੈਗਾ ਯਾ ਤਾਂ ਮਰੇ ਆਏ ਕਹਦੇ ਮੇਰੇ ਦਾ ਹੱਥੋਂ ਬਾਹਰ ਆ ਪੰਜਾਬੀ ਮੈਂ ਤਾਂ ਸੋਡੇ ਨਾਲ ਆ ਕੇ ਸੜਕ ਤੇ ਬੈਜੇ ਕੋਈ ਜੱਫੇ ਦਾ ਕੁਝ ਬੋਲੇ ਤਾਂ ਕੁਝ ਅੱਜ ਪੂਰਾ ਦਾਸਦਾ ਨਾ ਮੇਰੇ ਬਾਰੇ ਬੋਲਦਾ ਨਾ ਹੁਣ ਬੋਲਦਾ ਹੁਣ ਅੱਜ ਪੂਰਾ ਪੰਜਾਬ ਪੁੱਛ ਰਿਹਾ ਹੈ ਕੀ ਪ੍ਰਸ਼ਤ ਮਾਨ ਨੇ ਵੀਡੀਓ ਕਾਲ ਕੀਤੀ ਜਾਂ ਨਹੀਂ ਕੀਤੀ ਜਵਾਬ ਤਾਂ ਦੇਵੇ ਆ ਕੇ ਸੋਸ਼ਲ ਮੀਡੀਆ ਤੇ ਭਰਤੇ ਭਗਵੰਤ ਕਮਾਨੀ ਪਰਿਵਾਰ ਹੈ ਭਗਵੰਤ ਕਮਾਨ ਦੀ ਪੁਲਿਸ ਆ ਜਾ ਭਗਵੰਤ ਬਣ ਕੇ ਭਾਈ ਮੇਰੀ ਨਹੀਂ ਹੈਗੀ ਸੈਂਟਰ ਦੀ ਹੈ ਹਾਂ ਬਿਲਕੁਲ ਵੀ ਮੇਰੇ ਨਾਲ ਬਾਹਰ ਹੋ ਗਈ ਆਪਾਂ ਨੂੰ ਜਵਾਬ ਨਾ ਦੇਵੇ ਯਾਰ ਆਪਾਂ ਆਪ ਆਪਦੇ ਆਪ ਨੂੰ ਕੁਝ ਨਹੀਂ ਆ ਆਡੀਅੰਸ ਨੂੰ ਦੇਵੇ ਆਡੀਅੰਸ ਨੂੰ ਦੇਵੇ ਆ ਦੇ ਵੋਟਰ ਦੇ ਨਾਲ ਪੂਰਾ ਪੰਜਾਬ ਖੜਾ ਨਾ ਤੇਰੇ ਨਾਲ ਉਹ ਵੋਟਰ ਖੜਾ ਰਹੇ ਮੈਂ ਵੋਟਰ ਸੀ ਕੋ ਦਾ ਅੱਜ ਭਾਨੇ ਨਾਲ ਵੀ ਪੰਜਾਬ ਹੈ ਭਾਨੇ ਨੂੰ ਜਵਾਬ ਨਾ ਦੇਵੇ ਆਪਾਂ ਨੂੰ ਜਵਾਬ ਨਾ ਦੇਵੇ ਜਵਾਬ ਮੈਂ ਖੁਦ ਵੋਟਰ ਮੈਂ ਵੋਟਰ ਹੋਣ ਦੇ ਨਾਤੇ ਜਵਾਬ ਮੰਗ ਰਿਹਾ ਹਾਂ ਹਾਂ ਜਿਹੜੇ ਲੋਕਾਂ ਨੇ ਮੁੱਖ ਮੰਤਰੀ ਬੀਜੀ ਕੀ ਛੋੜਿਆ ਸੋਨੂੰ ਇਹ ਗੱਲ ਦਾ ਪਤਾ ਨਹੀਂ ਜਾਂ ਛੋੜਿਆ ਥੱਥ ਛੋੜੀ ਪੁਲਿਸ ਛੋੜਿਆ ਥੋਂ ਬਾਹਰ ਹੋ ਗਈ ਪੁਲਿਸ ਕਿਸੇ ਹੋਰ ਦੀ ਹੈ ਪੀਪੋਤ ਸਮਨਮਾਨੀ ਕਰ ਰਹੀ ਐ ਇੰਨੀ ਵੱਡੀ ਰਾ ਕੱਲੂ ਮੇਰੇ ਨਾਲ ਵੀ ਕੁਝ ਵੀ ਹੋ ਸਕਦਾ ਤੇਰੇ ਨਾਲ ਵੀ ਕੁਝ ਵੀ ਹੋ ਸਕਦਾ ਹੁਣ ਮੈਂ ਇੰਨੇ ਨਸ਼ੇ ਵਾਲੇ ਬਲੈਕ ਕੀ ਨੇ ਫੜ ਕੇ ਫੜਾ ਰੱਖੇ ਨੇ ਅੰਦਰ ਨੇ ਉਹਨਾਂ ਨੂੰ ਬੜਾ ਕੀ ਟ੍ਰੇਨਿੰਗ ਦੇ ਰਹੇ ਨੇ ਵੀ ਤੁਸੀਂ ਮਾਰ ਦਿਓ ਝੋਟੇ ਨੂੰ ਸੀ ਛੋਡੇ ਨਾਲ ਅੰਦਰ ਕੈ ਇੰਸਟਰਾ ਨੂੰ ਸੁਨੇਹ ਲਵਾ ਰਹੇ ਨੇ ਐਸ ਐਚਓ ਲੈਵਲ ਦੇ ਬੰਦੇ ਕਹਿ ਰਹੇ ਨੇ ਮੀਟਿੰਗਾਂ ਕਰ ਰਹੇ ਨੇ ਐਸ ਐਸਪੀ ਡੀ ਐਸਪੀ ਵੀ ਐਨਰ ਪੀਏ ਦੇਵਾਂਗੇ ਆ ਕਰਾਂਗੇ ਜੋ ਕਰਾਂਗੇ ਤੁਸੀਂ ਕੋਈ ਝੋਟ ਦੀ ਪੁਰਾਣੀ ਵੀਡੀਓ ਲਿਆ ਦਿਓ ਉਹ ਮੈਨੂੰ ਦੇ ਦਿਓ ਮੈਂ ਸਾਰਾ ਕੁਝ ਦੇ ਦੂੰਗਾ ਹੁਣ ਮੇਰੇ ਮੇਰੇ ਪਰਿਵਾਰ ਤੇ ਕਦੋਂ ਵੀ ਹਮਲਾ ਹੋ ਸਦਾ ਸਾਨੂੰ ਲ ਹਾਂ ਮੈਂ ਲੜਦਾ ਨਹੀਂ ਗੱਲ ਕਰ ਮੈਂ ਚਾਹਣਾ ਜਦੋਂ ਮੈਂ ਮਰਾਂ ਅੰਖੀ ਮੌਤ ਮਰਾਂ ਸੂਰਮੇ ਵਾਲੀ ਲੜਦਾ ਮਰਾਂ ਇਹ ਨਹੀਂ ਲੱਗਤੇ ਇਕੱਲੇ ਤੁਰ ਜਾ ਪੰਜ ਛੇ ਨਾਲ ਲੈ ਕੇ ਜਾਵਾਂ ਜਿਹੜੇ ਮੈਨੂੰ ਮਾਰਨ ਆਉਂਗੇ ਬਿਲਕੁਲ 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 ਬਾਈ ਚਲੋ ਹੁਣ ਰੋਜ਼ ਆਪਾਂ ਗੱਲਬਾਤ ਕਰਦੇ ਰਿਹਾ ਕਰਾਂਗੇ ਤੇ ਬਾਈ ਆਪਾਂ ਚਲਦੇ ਆ ਪਿੰਡਾਂ ਦੇ ਨਿਕਲਦੇ ਆ ਅਲਾਸਮੈਂਟਾਂ ਕਰਦੇ ਆ ਤੇ ਕੱਲ ਨੂੰ ਬਾਈ ਵੱਤ ਤੋਂ ਵੱਧ ਪਹੁੰਚਿਓ ਇਹ ਲੜਾਈ ਇਕੱਲੇ ਭਾਨੇ ਦੀ ਨਹੀਂ ਇਹ ਇਨਸਾਫ ਪਸੰਦ ਲੋਕਾਂ ਦੀ ਲੜਾਈ ਹੈ ਅੱਜ ਭਾਨੇ ਨਾਲ ਹੋਇਆ ਪਹਿਲਾਂ ਝੋਟੇ ਨਾਲ ਹੋਇਆ ਪਹਿਲਾਂ ਦੀਪ ਬਾਈ ਨਾਲ ਹੋਇਆ ਮੂਸੇ ਵਾਲੇ ਨਾਲ ਹੋਇਆ ਬਾਈ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਨਾਲ ਹੁਣੇ-ਹੁਣੇ ਕਿੰਨੇ ਹਾਸੇ ਹੋ ਗਏ ਇਸੇ ਸਰਕਾਰ ਦੇ ਵਿੱਚ ਜੇ ਇਹ ਹਾਸੇ ਰੋਕਣੇ ਤਾਂ ਕੱਲ ਨੂੰ ਵੱਡੇ ਇਕੱਠ ਚ ਆ ਜਿਓ ਜ ਵੱਡੇ ਕਾਫਲੇ ਲੈ ਕੇ ਆਇਓ ਨਹੀਂ ਲੜਾਈ ਫਿਰੇ ਤੇ ਚਲੀ ਜਾਣੀ ਆ ਫਿਰ ਬਾਅਦ ਦੇ ਵਿੱਚ ਰੋਣ ਦਾ ਕੋਈ ਫਾਇਦਾ ਨਹੀਂ ਬਾਈ ਹਾਂ ਹਾਂ ਬਾਅਦ ਚ ਰੋਏ ਤਾਂ ਬਾਅਦ ਚ ਫੋਟੋਆਂ ਲਾ ਕੇ ਰੋਣ ਦਾ ਆਰ ਆਈ ਪੀ ਲੈ ਫਿਰ ਸਰਕਾਰ ਨੇ ਅੰਦੇ ਫਿਰਦੇ ਆ ਫਿਰ ਮੂੰਹ ਮੁੰਦੀਆਂ ਕਰਦੇ ਆ ਕੀ ਹੋ ਰਿਹਾ ਕਰਦਾ ਮੈਂ ਜੇ ਛੋਡੇ ਇਹਨੇ ਦੀ ਕਿਤੇ ਵੀ ਨਸ਼ਾ ਵੇਚਦਾ ਸਾਨੂੰ ਮੈਨੂੰ ਵਾਰਾਜ ਖਾਸ ਨੂੰ ਬਣਾ ਕੇ ਪੇ ਦੋ ਆ ਮੇਰਾ ਨਾਮਾ ਪੇਜ ਕਿਉਂ ਪਿਛਲੇ ਪੀਜ ਦੀ ਜਮਾ ਕਟਾਤੀ ਬਸਤਾ ਇਹਦੀ ਵੀ ਕਟਾ ਦੇਣਗੇ ਪਰ ਸੱਚ ਦੀ ਆਵਾਜ਼ ਆ ਮਾਨਸਾਲਾ ਝੋਟਾ ਇਹ ਫਾਲੋ ਕਰ ਲੋ ਭਾਈ ਮੈਂ ਤੇ ਅਪਡੇਟ ਹੋਇਆ ਕਰੂੰ ਸਾਰਾ ਕੁਝ ਨਾ ਕਿਉਂ ਪੁਰਾਣਾ ਜੰਮੀ ਬੰਦ ਕਰ ਇਹੇ ਨਾ ਰੀਚਾਂ ਵੀ ਘਟਾਉਂਦਿਆ ਪੇਜ ਮੇਰਾ ਵੀ ਪੇਜ ਜਿਹੜਾ ਪਹਿਲਾਂ ਵਾਲਾ ਸੀ ਉਹ ਬੰਦ ਕਰਤਾ ਸੀ ਭਾਈ ਅਮਰਤਪਾਲ ਸਿੰਘ ਆ 78 ਬੰਦੇ ਜੁੜੇ ਹੋਏ ਨੇ ਕੁੱਲ ਕਿਤੇ ਨਾ ਹਜ਼ਾਰ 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 ਹੁੰਦਾ ਸੀ ਆਪਣੇ ਨਾਲ ਰੀਚਾਂ ਘਟਾ ਦਿੰਦਿਆ 128 130 31 ਬੰਦੇ ਚੋਂ ਰੀਚਾਂ ਘਟਾ ਦਿੰਦਿਆ ਭਾਈ ਤੇ ਲਾਲਾ ਵੀ ਪੇਜ ਬੰਦ ਕਰਦੇ ਨੇ ਜਿਹੜੇ ਵੱਧ ਪੇਜ ਚੱਲਦੇ ਪਹਿਲਾਂ ਵਾਲਾ ਪੇਜ ਮੇਰਾ ਬੰਦ ਹੀ ਆ ਬਸ ਆ ਤਾਈਓ ਤੇ ਹੋਇਆ ਇਹ ਮੌਤੇ ਭੇਜ ਲੈਣਾ ਚਲੋ ਗੋਦਾਨੀ ਬੰਦ ਕਰੀ ਜਾਂਦੇ ਕਿੰਨੇ ਕ ਬੰਦ ਕਰ ਲੂ ਆਪਾਂ ਚੈਨਲਾਂ ਥਰੂ ਆਵਾਜ਼ ਭੇਜ ਦਿੰਦੇ ਆ ਇਹਨਾਂ ਦੀ ਮਰਜ਼ੀ ਆ ਕੁਝ ਮਰਜ਼ੀ ਫਿਰ ਆਵਾਜ਼ ਤੋਂ ਸੱਚੀ ਆਵਾਜ਼ ਬੋਲਣ ਵਾਲੇ ਬੰਦੇ ਕਿੰਨੇ ਕ ਮੈਂ ਤਾਂ ਹਰ ਇੱਕ ਪੰਜਾਬੀ ਨੂੰ ਕਹਿੰਦਾ ਆ ਜਿਆਦੇ ਚੈਨਲ ਤੋਂ ਪਾਇਆ ਹੋਇਆ ਪਰ ਬੋਲੋ ਗੱਲ ਗੱਲ ਇਹ ਆ ਬਾਈ ਇਹ ਪਾਰਟੀ ਜਦੋਂ ਉੱਠੀ ਸੀ ਨਾ ਐਸੇ ਸੋਸ਼ਲ ਮੀਡੀਆ ਤੋਂ ਉੱਠੀ ਸੀ ਇਸੇ ਕਰਕੇ ਮੇਰੀਆਂ ਨੇ ਮੁੱਖ ਮੰਤਰੀ ਜਨਾਹ ਰਾਜ ਤੂੰ ਮੈਨੂੰ ਫੋਨ ਲਾ ਲਿਆ ਜਨਾ ਇਹਨੂੰ ਮੈਨੂੰ ਕੋਈ ਬੰਦਾ ਫੋਨ ਕਰਦਾ ਜਾਂ ਮੇਰਾ ਕੱਲ ਮੇਰਾ ਜੈਤੋ ਪ੍ਰੋਗਰਾਮ ਸੀ ਨਸ਼ੇ ਖਿਲਾਫ ਉੱਥੋਂ ਦਾ ਇੰਟੈਲੀਜੈਂਸ ਜਿਹੜੇ ਬੰਦੇ ਨੇ ਪ੍ਰੋਗਰਾਮ ਰੱਖਿਆ ਉਹਦੇ ਘਰੇ ਵੀ ਤੂੰ ਕਿਉਂ ਝੋਟਿਆਂ ਬੁਲਾਉਣਾ ਉਹ ਬੰਦਾ ਖੜਕੂ ਸੀਗਾ ਵੀ ਲੜਨ ਵਾਲਾ ਸੀ ਉਹ ਕਹਿੰਦਾ ਮੈਂ ਤਾਂ ਬੁਲਾਉਂਗਾ ਭਾਈ ਉਹ ਡਰਿਆ ਨਹੀਂ ਉਹਨੇ ਮੈਨੂੰ ਬੁਲਾ ਲਿਆ ਹੁਣ ਕਈ ਥਾਂ ਕਿਸਾਂ ਪੰਚਾਇਤ ਚੱਕਲੀ ਪੂਰੀਆ ਮੋਗੇ ਦਾਬੇ ਜਿਹੜੇ ਮੇਰਾ ਪ੍ਰੋਗਰਾਮ ਕਈ ਥਾਂ ਕੈਨਸਲ ਕਰਵਾਤੇ ਵੀ ਭਾਈ ਇਹ ਝੋਟਾ ਬੁਲਾਉਂਗੇ ਚੱਕ ਲੈਣੇ ਉਹ ਡਰ ਜਾਂਦੇ ਨੇ ਹਣ ਬਾਈ ਮੈਨੂੰ ਕੋਈ ਵੀ ਬਿਲਾ ਸਕਦਾ ਨਸ਼ੇ ਖਿਲਾਫ ਮੈਂ ਆਉਂਗਾ ਵੱਟੋ ਉੱਥੇ ਮੂਰੇ ਪੈਂਚ ਸਰਪੰਚ ਜਾਂ ਕੋਈ ਵੀ ਮੋਤਬਰ ਬੰਦੇ ਅੱਗੇ 20 25 ਹੋਣੇ ਚਾਹੀਦੇ ਕਿਤੇ ਮੇਰੇ ਗੋਲੀ ਮਰਵਾ ਦੋ ਹਾਂ ਅਦਾਈ ਤਾਂ ਲੜਨੀ ਪੈਣੀ 98752155 ਮੇਰਾ ਨੰਬਰ ਆ ਰਾਇ ਬਾਈ ਦਾ ਨੰਬਰ ਹੋਤੇ ਹੋਤੇ ਹੈ ਮੇਰਾ ਇਹਦੇ ਚ ਕਦੋਂ ਮਰਜੀ ਨਸ਼ੇ ਪ੍ਰਤੀਕਾਲ ਕਰੋ ਹਾਂ ਬਹਿਰੂ ਜੀ ਦਾ ਖਾਲਸਾ ਬਹਿਰੂ ਜੀ ਬਤੇ ਮੈਂ ਖਾਲਸਾ ਬਾਈ ਫਤੇ ਜੀ ਪਾਨੇ ਨੂੰ ਤਾਕਤ ਬਖਸ਼ੇ ਗੁਰੂ ਗੋਬਿੰਦ ਸਿੰਘ ਬਾਬਾ ਦੀਪ ਸਿੰਘ ਜਨਮ ਖਲਾਫ ਲੜਨ ਠੀਕ ਹੈ ਬਾਈ ਪਰ ਲੱਖ ਦੀ ਲਾਹਨਤ ਲੱਖ ਦੀ ਲਾਹਨਤ ਬੁੱਚੜ ਨੂੰ ਲੱਖ ਦੀ ਲਾਹਨਤ ਠੀਕ ਹੈ